ਕਿਉਂਕਿ ਉਹ ਕਹਿੰਦਾ, "हमें तो अपनों ने लूटा, गैरों में कहाँ दम था, मेरी कश्ती थी डूबी वहाँ जहाँ पानी कम था।" ਮੇਰੇ ਖਿਆਲ ਦੇ ਵਿੱਚ ਭਗਵੰਤ ਮਾਨ ਨਾਲ ਜੋ ਕੁਝ ਕੀਤਾ ਜਾ ਰਿਹਾ ਨਾ, ਵਿਚਾਰਾ ਜਿਹਾ ਬਣਾਤਾ ਉਹਨੂੰ, ਠੀਕ ਹੈ, ਸੂਤਿਆ ਜਿਹਾ ਗਿਆ ਵੇਖਣ ਦੇ ਵਿੱਚ ਵੀ, ਉਹ ਚਿਹਰੇ ਤੇ ਉਹ ਰੌਣਕ ਨਹੀਂ, ਉਹ ਗੱਲਬਾਤ ਨਹੀਂ। ਇਹ ਅਸਲ ਦੇ ਵਿੱਚ ਕੀ ਹੈ, ਮੈਂ ਤਾਂ ਜੋ ਨਿੱਜੀ ਤੌਰ ਤੇ ਸੋਚਦਾ ਕਿ ਇੰਨੀ ਜਿਹੜੀ ਆ ਉਹ ਉਹ ਕੁੱਤ ਕਲੇਸ਼ ਨਾਲੋਂ ਅੰਦਰ ਖਾਤੇ ਜੇ ਫਿਰ ਵੀ ਇਹੀ ਆਖਿਆ ਜਾਵੇ ਭਗਵੰਤ ਮਾਨ ਨੂੰ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਸਟ ਤੇ ਕਹਿਤਾ ਸੀਗਾ ਦੂਜੀ ਵਾਰ ਦੀ ਸਰਕਾਰ ਦੇ ਵਿੱਚ ਦਿੱਲੀ ਹਾਈ ਕਮਾਂਡ ਨੇ, ਸੋਨੀਆ ਨੇ ਕਹਿੰਦੇ ਫੋਨ ਕਰਕੇ ਕਿ ਸੌਰੀ ਕੈਪਟਨ ਸਾਹਿਬ, ਅਸਤੀਫਾ ਦੇ ਦਿਓ, ਠੀਕ ਹੈ। ਮੈਂ ਕਹਿੰਦਾ ਵੀ ਇਸ ਤੋਂ ਪਹਿਲਾਂ ਕਿ ਦਿੱਲੀ ਹਾਈ ਕਮਾਂਡ ਜਿਹੜੀ ਹੈਗੀ ਹੈ ਤੇ ਉਹ ਭਗਵੰਤ ਮਾਨ ਨੂੰ ਇਹ ਗੱਲ ਆਖੇ ਕਿ ਚਲੋ ਜੀ ਨਿਬੜ ਗਿਆ ਕੰਮ ਤੇ ਹੁਣ ਤੁਸੀਂ ਜਿਹੜਾ ਵੀ ਹੋ ਜਾਓ ਸਾਈਡ ਤੇ, ਹਜੇ ਵੀ ਜੇ ਇੱਜ਼ਤ ਬਚਾਉਣੀ ਹੈ ਤਾਂ ਮੇਰੇ ਖਿਆਲ 'ਚ ਭਗਵੰਤ ਮਾਨ ਨੂੰ ਖੁਦ ਹੀ ਅਸਤੀਫਾ ਦੇ ਦੇਣਾ ਚਾਹੀਦਾ, ਜਿਹੜੇ ਹਾਲਾਤ ਬਣੇ ਹੋਏ ਆ। ਜਿਵੇਂ ਕੱਲ ਮੀਟਿੰਗ ਆੜ੍ਹਤੀਆਂ ਦੇ ਨਾਲ ਸੀ ਤੇ ਕਿਸਾਨ ਜਥੇਬੰਦੀਆਂ ਨਾਲ ਵੀ ਮੀਟਿੰਗ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਇੱਕ ਤਾਂ ਉਹ ਮੀਟਿੰਗ ਕੈਂਸਲ ਕਰਤੀ ਕਿਸਾਨਾਂ ਵਾਲੀ, ਆੜ੍ਹਤੀਆਂ ਵਾਲੀ ਮੀਟਿੰਗ ਲੈ ਲਈ, ਕਿਸਾਨਾਂ ਵਾਲੀ ਕੈਂਸਲ ਕਰਤੀ। ਹੋ ਕੀ ਰਿਹਾ ਸੀ? ਇੱਕ ਪਾਸੇ ਮੀਟਿੰਗ ਆੜ੍ਹਤੀਆਂ ਤੇ ਕਿਸਾਨਾਂ ਨਾਲ ਰੱਖੀ ਹੋਈ ਹੈ, ਦੂਸਰੇ ਪਾਸੇ ਕੇਜਰੀਵਾਲ ਨੇ ਜਿਹੜੀ ਆ ਉਹ ਪੰਜਾਬ ਕੈਬਨਿਟ ਦੀ ਜਿਹੜੀ ਮੰਤਰੀਆਂ ਦੀ ਮੀਟਿੰਗ ਆ ਉਹ ਬੁਲਾ ਲਈ ਵੱਖਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ ਦੇ ਵਿੱਚ। ਹੁਣ ਅਸਲ ਦੇ ਵਿੱਚ ਕੀ ਹੈ, ਸੰਵਿਧਾਨ ਜਦੋਂ ਜਦੋਂ ਸਹੁੰ ਚੁੱਕੀ ਜਾਂਦੀ ਹੈ ਨਾ, ਠੀਕ ਹੈ, ਤਾਂ ਸੰਵਿਧਾਨ ਦੀ ਸਹੁੰ ਖਾਧੀ ਜਾਂਦੀ ਹੈ ਕਿ ਮੈਂ ਜਿਹੜੇ ਹੈਗੇ ਜਿਹੜੇ ਜਿਹੜੇ ਭੇਤ ਆ ਨਾ, ਉਹ ਸਾਰੇ ਜਿਹੜੇ ਸਰਕਾਰੀ ਮਤਲਬ ਜੋ ਹੈਗੇ, ਉਹ ਮੈਂ ਭੇਤ ਗੁਪਤ ਰੱਖੂੰਗਾ, ਕਿਸੇ ਨਾਲ ਸਾਂਝੇ ਨਹੀਂ ਕਰੂੰਗਾ। ਉਹ ਭੇਤ ਸਾਂਝੇ ਕਿਹਦੇ ਨਾਲ ਕਰਨੇ ਹੁੰਦੇ ਆ? ਉਹ ਚਾਹੇ ਐਮਐਲਏ ਹੈ ਤੇ ਚਾਹੇ ਮੰਤਰੀ ਹੈ, ਉਹਨਾਂ ਨੇ ਜੋ ਸਾਂਝੇ ਕਰਨੇ ਤਾਂ ਉਹ ਜੋ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਉਹਦੇ ਨਾਲ ਕਰ ਸਕਦੇ ਆ। ਦਿੱਲੀ ਵਾਲੇ ਬੇਸ਼ੱਕ ਇਹ ਉਹਨੂੰ ਸੁਪਰੀਮੋ ਕਹਿਣ, ਪਹਿਲੀ ਗੱਲ ਤਾਂ ਸ਼ਬਦ ਹੀ ਪਤਾ ਨਹੀਂ ਕਿੱਥੋਂ ਲਿਆਂਦੇ ਨੇ ਸੁਪਰੀਮੋ, ਠੀਕ ਹੈ। ਪਾਰਟੀ ਹਾਈ ਕਮਾਂਡ ਹੁੰਦੀ ਹੈ, ਠੀਕ ਹੈ, ਆਗੂ ਹੁੰਦਾ, ਲੀਡਰ ਹੁੰਦਾ, ਬੌਸ ਹੁੰਦਾ, ਸੁਪਰੀਮੋ ਪਤਾ ਨਹੀਂ ਕਿੱਥੋਂ ਲਿਆਂਦਾ ਇਹਨਾਂ ਨੇ। ਮੈਂ ਕਹਿੰਦਾ ਪਹਿਲੀ ਗੱਲ ਤਾਂ ਮੇਰੇ ਖਿਆਲ ਦੇ ਵਿੱਚ ਕੇਜਰੀਵਾਲ ਨੂੰ ਜਾਂ ਕਿਸੇ ਹੋਰ ਸੰਦੀਪ ਪਾਠਕ ਜਾਂ ਐਕਸ ਵਾਈ ਜ਼ੈਡ ਕਿਸੇ ਨੂੰ ਵੀ ਦਿੱਲੀ ਵਾਲੇ ਨੂੰ ਅਧਿਕਾਰ ਹੀ ਨਹੀਂ ਹੈਗਾ ਸੰਵਿਧਾਨ ਦੇ ਮੁਤਾਬਕ ਕਿ ਕੋਈ ਆ ਕੇ ਜਿਹੜਾ ਹੈ ਉਹਨਾਂ ਭੇਦਾਂ ਬਾਰੇ ਜਾਣਕਾਰੀ ਜਿਹੜੀ ਆ ਉਹ ਮੰਤਰੀਆਂ ਤੋਂ, ਵਿਧਾਇਕਾਂ ਤੋਂ ਲੈ ਸਕੇ, ਠੀਕ ਹੈ। ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਇਹ ਵੀ ਆਪਣੇ ਵਾਸਤੇ ਵੀ ਹੈ ਕਿ ਅਸੀਂ ਇਹੋ ਜਿਹੇ ਲੋਕ ਚੁਣ ਲਏ ਜਿਹੜੇ ਲੋਕ ਆਪਦੇ ਬੰਦੇ ਦਾ ਸਾਥ ਛੱਡ ਕੇ ਆਪ ਉਹ ਭਗਵੰਤ ਮਾਨ ਦਾ ਸਾਥ ਨਹੀਂ ਛੱਡ ਰਹੇ, ਉਹ ਪੰਜਾਬ ਦਾ ਸਾਥ ਛੱਡ ਰਹੇ ਆ। ਜਿੱਥੇ ਚੁੱਪ ਬੈਠੇ ਆ ਨਾ ਉਹ ਦਿੱਲੀ ਵਾਲੇ ਸਾਦੇ ਤਾਂ ਪੈਰ ਜੁੱਤੀ ਨਹੀਂ ਪਾਉਂਦੇ, ਭਗਵੰਤ ਮਾਨ ਕੋਲ ਜਾਣਾ ਤਾਂ ਉਹ ਭਗਵੰਤ ਮਾਨ ਕੋਲ ਜਾ ਕੇ ਰਾਜੀ ਨਹੀਂ ਗੇ। ਇੱਕ ਆਪਦੇ ਮੌਜੂਦਾ ਮੁੱਖ ਮੰਤਰੀ ਦੀ ਜਿਹੜੀ ਉਹ ਗੈਰ ਹਾਜ਼ਰੀ ਦੇ ਵਿੱਚ ਇੱਕ ਕੇਜਰੀਵਾਲ ਵਰਗੇ ਬੰਦੇ ਦੀਆਂ ਮੀਟਿੰਗਾਂ ਅਟੈਂਡ ਕਰਨੀਆਂ ਸ਼ੋਭਾ ਥੋੜ੍ਹਾ ਦਿੰਦੀਆਂ। ਵੀ ਲੋਕ ਤਾਂ ਬੋਲਣ ਨੂੰ ਅਸਲ ਦੇ ਵਿੱਚ ਕੀ ਸੋਚਦੇ ਆ ਕਿ ਪੰਜਾਬ ਦੇ ਲੋਕ ਬੋਲਣ, ਪੰਜਾਬ ਦੇ ਲੋਕ ਆਵਾਜ਼ ਚੁੱਕਣ। ਪੰਜਾਬ ਦੇ ਲੋਕ ਤਾਂ ਜਿੰਨਾ ਆਵਾਜ਼ ਚੁੱਕਣ ਜੋਗੇ ਚੁੱਕੀ ਜਾਂਦੇ ਆ। ਹੁਣ ਪੰਜਾਬ ਦੇ ਲੋਕ ਡਾਂਗਾਂ ਲੈ ਕੇ ਦਿੱਲੀ ਥੋੜ੍ਹੋ ਜਾਣ। ਥੋੜਾ ਬਹੁਤਾ ਜਿਹੜੇ ਭਗਵੰਤ ਮਾਨ ਤੋਂ ਬਿਨਾਂ ਇਕਾਨਵੇਂ ਹੋਰ ਹੈ ਨਾ, ਥੋੜਾ ਜਿਹਾ ਤਾਂ ਮੂੰਹ ਖੋਲਣ, ਕੁਛ ਕਰਕੇ ਤਾਂ ਦਿਖਾਉਣ।
ਉਹਨਾਂ ਦੇ ਉਹਨੇ ਛਿੱਕਲਾ ਚੜਾਇਆ ਹੋਇਆ ਮੂੰਹ ਤੇ, ਉਹ ਬੋਲਣਗੇ ਕਿਵੇਂ? ਮਜਬੂਰੀ ਨੇ ਕੀਤੇ ਹੋਏ ਆ। ਇੱਕ ਪਤਾ ਕੀ ਬਿਮਾਰੀ ਆ ਸਾਰੀ ਜਿਹਨੂੰ ਚੌਧਰ ਦੀ, ਕੁਰਸੀ ਦੀ।
ਜੀ ਬਿਲਕੁਲ
ਉਹ ਕਹਿੰਦੇ ਵੀ ਸ਼ਾਇਦ ਯਾਰ ਜੇ ਮੈਂ ਨਾ ਬੋਲਾਂ ਤਾਂ ਸ਼ਾਇਦ ਮੈਨੂੰ ਮੰਤਰੀ ਬਣਾ ਦੇਣਗੇ, ਮੈਨੂੰ ਥੋੜਾ ਕੇਜਰੀਵਾਲ ਦੇ ਮੈਂ ਨੇੜੇ ਹੋ ਜਾਊਂਗਾ।
ਨਹੀਂ।
ਪਰ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਪਾਰਟੀ ਖੜੀ ਕੀਤੀ ਹੈ ਤਾਂ ਉਹ C M ਭਗਵੰਤ ਮਾਨ ਨੇ ਕਰੀ ਹੈ, ਜੇ ਗੱਲ ਖੜੀ ਕਰੀਏ।
ਹਾਂ ਬਿਲਕੁਲ ਬਿਲਕੁਲ
ਪਰ ਅੱਜ ਉਹਨੂੰ ਜੇ ਮਾੜਾ ਕਹੀ ਜਾਣ ਤੇ ਲੱਖ ਕਹੀ ਜਾਣ, ਪਰ ਜਦੋਂ ਕਹਿੰਦੇ ਹੁੰਦੇ ਆ ਚੰਗੇ ਕੰਮ, ਕਹਿੰਦੇ ਸੁੱਖ ਮੇ ਸੰਗੀ ਬਹੁਤ ਫਿਰ ਦੁੱਖ ਮੇ ਸੰਗ, ਚੰਗੇ ਵੇਲੇ ਤਾਂ ਬੰਦੇ ਸਾਰੇ ਚੰਗੇ ਲੱਗਦੇ ਹੁੰਦੇ ਆ।
ਜੀ,
ਅੱਜ C M ਇਹਨਾਂ ਨੂੰ ਮਾੜਾ ਲੱਗਣ ਲੱਗ ਪਿਆ, ਭਗਵੰਤ ਮਾਨ ਮਾੜਾ ਲੱਗਣ ਲੱਗ ਪਿਆ, ਕਿਉਂ?
ਬਿਲਕੁਲ ਜੀ।
ਪਾਰਟੀ ਖੜੀ ਹੋ ਗਈ, ਸਟੈਂਡ ਹੋ ਗਈ। ਤਾਂ ਕਰਕੇ ਜਦੋਂ ਪਹਿਲਾਂ ਸੀ ਉਦੋਂ ਕਹਿੰਦੇ ਕਹਿੰਦਾ ਸੀ C M ਨੂੰ ਥਾਪੀ ਦੇ ਕੇ ਇਹ ਭਗਵੰਤ ਮਾਨ ਹੈ,
ਹਾਂ, ਇਹ ਵੀ ਇਹ ਵੀ ਤਾਂ ਸਰਦਾਰ ਹੈ।
ਇਹ ਵੀ ਸਰਦਾਰ
ਇਹ ਆਖ ਅਸਲ ਉਹ ਕਹਿੰਦੇ ਨਾ, ਗੁਰਦਾਸ ਮਾਨ ਦਾ ਇੱਕ ਗੀਤ, ਉਹਦੇ ਬੋਲ ਹੈ, ਕਹਿੰਦਾ ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ ਓਨਾ ਡੋਲੀ ਵੇਲੇ ਰੋਈ। ਠੀਕ ਹੈ, ਤੇ ਉਹ ਰੋਣੇ ਜਿਹੜੇ ਪੱਲੇ ਆ ਨਾ, ਉਹ ਕਹਿੰਦੇ ਐਸ ਹੱਥ ਕਰ ਲੈ, ਐਸ ਹੱਥ ਭਰ ਲੈ। ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਭਗਵੰਤ ਸਿੰਘ ਮਾਨ ਨੇ ਵੀ ਨਾ ਚੰਮ ਦੀਆਂ ਚਲਾਈਆਂ, ਤੁਹਾਨੂੰ ਪਤਾ ਹੋਊਗਾ, ਖੁਦ ਮੂਹਰੇ ਆਉਣ ਦੀ ਖਾਤਰ ਸੁੱਚਾ ਸਿੰਘ ਛੋਟੇਪੁਰ ਵਰਗਿਆਂ ਤੇ ਜਦੋਂ ਕਾਰਵਾਈਆਂ ਹੋਈਆਂ, ਸਟਿੰਗ ਆਪਰੇਸ਼ਨ ਹੋਏ, ਸੁਖਪਾਲ ਸਿੰਘ ਖਹਿਰਾ ਵਰਗਿਆਂ ਤੇ ਹੋਈਆਂ, ਉਦੋਂ ਭਗਵੰਤ ਮਾਨ ਨੇ ਵੀ ਮੂੰਹ ਦੇ ਵਿੱਚ ਛੋਲੇ ਪਾ ਕੇ ਘੁੰਗਣੀਆਂ ਪਾ ਕੇ ਰੱਖੀਆਂ, ਨਹੀਂ ਬੋਲਣਾ ਜ਼ਰੂਰੀ ਸਮਝਿਆ। ਅੱਜ ਉਹ ਭੁਗਤਣਾ ਪੈ ਰਿਹਾ। ਅੱਜ ਭਗਵੰਤ ਮਾਨ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਅੱਜ ਜਿਹੜੇ ਉਹਦੇ ਇਕਾਨਵੇਂ ਹੈ, ਹਜੇ ਫਿਲਹਾਲ ਫਿਲਹਾਲ ਦੀ ਘੜੀ ਉਹਦਾ ਸਾਥ ਨਹੀਂ ਦੇ ਰਹੇ। ਹੁਣ ਜਦੋਂ ਭੇਤ ਗੁਪਤ ਰੱਖਣ ਦੀ ਸਹੁੰ ਖਾਧੀ ਜਾਂਦੀ ਹੈ, ਹੁਣ ਉਹ ਸਹੁੰ ਨੂੰ ਕਿਹੜੇ ਖਾਤੇ ਪਾਉਣ ਲੋਕ, ਜਿਹੜੇ ਢਾਈ ਤਿੰਨ ਕਰੋੜ ਲੋਕ ਹੈ ਪੰਜਾਬ ਦੇ, ਉਹ ਸਹੁੰ ਨੂੰ ਕਿਹੜੇ ਖਾਤੇ ਪਾਉਣ? ਵੀ ਸਹੁੰ ਫਿਰ ਉਹ ਕੇਜਰੀਵਾਲ ਵਾਲੀ ਹੋ ਗਈ ਵੀ बच्चों की कसम खाता हूं ਕਾਂਗਰਸ ਔਰ ਬੀਜੇਪੀ वालों से ਗੱਠਜੋੜ ਨਹੀਂ ਕਰੂੰਗਾ, ਕਰ ਲਿਆ ਕਾਂਗਰਸ ਨਾਲ। ਠੀਕ ਹੈ, ਭਗਵੰਤ ਮਾਨ ਵਾਲੀ ਸਹੁੰ ਹੋ ਗਈ, ਮਾਂ ਦੀ ਕਸਮ ਖਾਨਾ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ, ਨਿੱਤ ਡੱਕ ਲੈਂਦਾ ਕਹਿੰਦੇ। ਠੀਕ ਹੈ, ਉਹੀ ਇਹਨਾਂ ਦਾ ਹਾਲਾਤ ਹੋ ਗਿਆ। ਭੇਤ ਗੁਪਤ ਰੱਖਣ ਦੀ ਸਹੁੰ ਪਾ ਲਈ, ਉਹੀ ਭੇਤ ਕੇਜਰੀਵਾਲ ਨੇ, ਕਹਿੰਦੇ ਜੋ ਖਬਰਾਂ ਆ ਰਹੀਆਂ, ਉਹੀ ਭੇਤ ਕੇਜਰੀਵਾਲ ਨੇ ਇਹਨਾਂ ਕੋਲੋਂ ਪੁੱਛੇ ਹੈ, ਠੀਕ ਹੈ, ਕਿ ਕਿੱਥੇ ਕਿੱਥੇ ਗਰਾਊਂਡ ਲੈਵਲ ਤੇ ਕੀ ਕੀ ਹੋ ਰਿਹਾ। ਠੀਕ ਹੈ, ਗਰਾਊਂਡ ਲੈਵਲ ਦੀਆਂ ਗੱਲਾਂ ਜੇ ਸਿੱਧੀਆਂ ਕੇਜਰੀਵਾਲ ਕੋਲ ਜਾਣਗੀਆਂ, ਇਹਦਾ ਮਤਲਬ ਕੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਸ ਆਪਦੀ ਅਹੁਦੇਦਾਰੀ ਤੋਂ ਮਨਫੀ ਕੀਤਾ ਜਾ ਰਿਹਾ, ਉਹਨੂੰ ਮਾਈਨਸ ਕੀਤਾ ਜਾ ਰਿਹਾ, ਉਹਨੂੰ ਘਟਾਓ ਕੀਤਾ ਜਾ ਰਿਹਾ। ਤੇ ਉਹ ਜਿਹੜਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਭਗਵੰਤ ਮਾਨ ਵਾਸਤੇ, ਇਹ ਪੰਜਾਬ ਵਾਸਤੇ ਬਹੁਤ ਜਿਹੜਾ ਨਾ ਬਹੁਤ ਚਿੰਤਾ ਦਾ ਵਿਸ਼ਾ ਹੈ। ਜਿਵੇਂ ਪਹਿਲਾਂ ਖਬਰਾਂ ਆਈਆਂ ਚਾਰ ਦਿਨ ਪਹਿਲਾਂ ਕਿ ਕੇਜਰੀਵਾਲ ਨੇ ਆਪ ਤਾਂ ਉਹ ਕਹਿੰਦੇ ਆਪ ਵੀ ਡੁੱਬੀ ਜਜਮਾਨ ਵੀ ਡੋਬੇ। ਠੀਕ ਹੈ, ਹੁਣ ਕਹਿੰਦੇ ਥੋੜੇ ਚਿਰ ਦੀ ਰੱਜੀ ਪਿੰਡ ਉਜਾੜਨ ਲੱਗੀ, ਉਹ ਹਿਸਾਬ ਹੋ ਗਿਆ ਵੀ ਕੇਜਰੀਵਾਲ ਲੱਗ ਪਿਆ ਜੱਫੇ ਮਾਰਨ। ਜਿਹੜਾ ਹਜ਼ਾਰਾਂ ਕਰੋੜ ਆਇਆ ਨਾ ਸ਼ੁਰੂ ਦੇ ਵਿੱਚ ਜਦੋਂ ਬਦਲਾਅ ਦਾ ਨਾਅਰਾ ਦੇ ਕੇ ਆਏ ਇਹ, ਹੁਣ ਉਹ ਦਿਲ ਕਰਦਾ ਕਿ ਆਉਂਦਾ ਰਵੇ ਉਵੇਂ। ਉਹ ਕਹਿੰਦਾ ਮਾੜਾ ਪੈਸਾ ਹੁੰਦਾ ਨਾ, ਮਾੜਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਤੁਹਾਨੂੰ ਨਹੀਂ ਤਾਂ ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਖਾਨਦਾਨ ਨੂੰ ਲੈ ਕੇ ਡੁੱਬਦਾ। ਉਹ ਦੇਖੋ ਹਰਿਆਣੇ ਦੇ ਵਿੱਚ ਲੈ ਕੇ ਡੁੱਬ ਰਿਹਾ। ਉਧਰ ਕਾਂਗਰਸ ਤੇ ਭਾਜਪਾ ਦੇ ਵਿੱਚ ਮੁਕਾਬਲਾ, ਪਹਿਲਾਂ ਤਾਂ ਕਾਂਗਰਸ ਹੀ ਲੀਡ ਕਰ ਰਹੀ ਸੀਗੀ, ਪਚਵੰਜਾ ਸੱਠ ਸੀਟਾਂ ਤੇ ਕਾਂਗਰਸ ਨੱਬੇ ਦੇ ਵਿੱਚੋਂ ਅੱਗੇ ਜਾ ਰਹੀ ਸੀ। ਹੁਣ ਦੀਆਂ ਜੋ ਖਬਰਾਂ ਇਸ ਸਮੇਂ ਚੱਲ ਰਹੀਆਂ ਉਹਦੇ ਮੁਤਾਬਕ ਜਿਹੜਾ ਉਹ ਭਾਜਪਾ ਤੇ ਕਾਂਗਰਸ ਦੇ ਵਿੱਚ ਜਿਹੜਾ ਉਹ ਕੰਪੀਟੀਸ਼ਨ ਚੱਲ ਰਿਹਾ ਹੈ, ਪਰ ਚੱਲ ਆਮ ਆਦਮੀ ਪਾਰਟੀ ਦਾ ਮੇਰਾ ਕੰਪੀਟੀਸ਼ਨ ਇਹਨਾਂ ਦਾ ਨੋਟਾਂ ਨਾਲ ਚੱਲ ਰਿਹਾ, ਇਹ ਆਂਡੇ ਇਕੱਠੇ ਕਰ ਰਹੇ ਆ। ਠੀਕ ਹੈ, ਕਿਉਂਕਿ ਉੱਥੋਂ ਤੱਕ ਹਰਿਆਣੇ ਨੇ, ਇੱਕ ਤਾਂ ਹਰਿਆਣੇ ਵਾਲਿਆਂ ਨੇ ਸਿੱਧ ਕਰਤਾ ਕਿ ਜਿੱਥੋਂ ਤੱਕ ਪੰਜਾਬ ਹੈਗਾ ਸੀ ਨਾ ਪੁਰਾਣਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਉਸ ਪੰਜਾਬ ਦਾ ਡੀਐਨਏ ਜਿਹੜਾ ਉਹ ਹਰ ਇੱਕ ਥਾਂ ਤੇ ਬੋਲਦਾ ਹੈ। ਹਰਿਆਣੇ ਦੇ ਵਿੱਚ ਉਹ ਡੀਐਨਏ ਬੋਲਦਾ ਹੈ। ਜਿਵੇਂ ਕਹਿੰਦੇ ਨਾ ਕਿਸਾਨ ਤਾਂ ਉਹੀ ਬੈਠ ਜਾਂਦੇ ਆ, ਕਿਸਾਨ ਉਹੀ ਨਹੀਂ ਬੈਠੇ। ਉਹ ਜਿਹੜੇ ਖਨੌਰੀ ਬੈਠੇ ਆ, ਸ਼ੰਭੂ ਬੈਠੇ ਆ, ਰਤਨਪੁਰਾ ਬਾਰਡਰਾਂ ਤੇ ਬੈਠੇ ਆ ਨਾ, ਇਹ ਸਾਰੇ ਉਹਦੇ ਨਤੀਜੇ ਆ। ਭਾਜਪਾ ਨੂੰ ਦੋ ਸੌ ਚਾਲੀ ਰਹਿ ਜਾਣਗੀਆਂ, ਬਹੁਤ ਬੰਦਾ ਮਿਲਣਾ। ਆਮ ਆਦਮੀ ਪਾਰਟੀ ਦਾ ਖਾਤਾ ਨਾ ਖੁੱਲਣਾ ਭਾਜਪਾ ਵਾਸਤੇ ਚਿੰਤਾ ਦਾ ਵਿਸ਼ਾ ਬਣ ਜਾਣਾ ਹਰਿਆਣੇ ਦੇ ਵਿੱਚ ਵੀ ਪਤਾ ਨਹੀਂ ਜਿੱਤਣਾ ਅਸੀਂ ਹੈ ਕਿ ਕਾਂਗਰਸ ਨੇ, ਇਹ ਸਾਰਾ ਉਸੇ ਦਾ ਕੀਤਾ ਕਰਾਇਆ, ਕਿਉਂਕਿ ਉਹ ਐਵੇਂ ਨਹੀਂ ਲੜ ਰਹੇ।
ਉਹ ਤੱਥਾਂ ਦੇ ਆਧਾਰ ਤੇ ਲੜ ਰਹੇ ਆ ਤੇ ਲੋਕ ਸਮਝਣ ਵਾਲੇ ਸਮਝ ਰਹੇ ਆ। ਹਰਿਆਣੇ ਨੇ ਜਿਹੜਾ ਸੀਗਾ, ਪੰਜਾਬ ਦੇ ਸਾਰੇ ਜਿਹੜੀ ਸਥਿਤੀ ਆ ਨਾ, ਹਰਿਆਣੇ ਕੋਲ ਬਿਆਨ ਹੋਈ ਵੀ ਆ। ਅਨਮੋਲ ਗਗਨ ਮਾਨ ਨੇ ਬਥੇਰਾ ਰੌਲਾ ਪਾਇਆ ਹਰਿਆਣੇ ਜਾ ਕੇ, ਕਹਿੰਦੀ ਕਿ ਉੱਥੇ ਅਸੀਂ ਜੀ ਸਾਡੀਆਂ ਲੇਡੀਜ਼ ਨੂੰ ਅਸੀਂ ਗਿਆਰਾਂ ਗਿਆਰਾਂ ਸੌ ਰੁਪਈਆ ਦੇ ਰਹੇ ਹਾਂ ਮਹੀਨੇ ਦਾ, ਆਹ ਚੁੱਲ੍ਹਾ ਭੱਤਾ ਦੇ ਰਹੇ ਹਾਂ, ਜੋ ਵੀ ਘਰੇ ਜੋ ਕਿਹਾ ਸੀ ਕਿ ਤੁਹਾਨੂੰ ਦਿਆ ਕਰਾਂਗੇ ਭੱਤਾ ਲੇਡੀਜ਼ ਨੂੰ ਘਰੇ ਕੱਲੀ ਕੱਲੀ ਨੂੰ ਹਨਾ, ਉਹ ਅਸੀਂ ਦੇ ਰਹੇ ਹਾਂ। ਇਹਨਾਂ ਨੇ ਬਹੁਤ ਗੱਪ ਮਾਰੇ।
ਲੋਕ ਲੋਕਾਂ ਨੂੰ ਇੰਨਾ ਬੇਵਕੂਫ ਕਿਉਂ ਬਣਾ ਰਹੇ ਆ? ਪਹਿਲਾਂ ਅੱਜ ਤੋਂ ਵੀਹ ਸਾਲ ਪਹਿਲਾਂ ਲੋਕ ਲੀਡਰ ਬਣਾਉਂਦੇ ਹੁੰਦੇ ਸੀ, ਕਿਉਂਕਿ ਉਦੋਂ ਇਕੱਲੇ ਅਖਬਾਰ ਛਪਦੇ ਸੀ, ਅਖਬਾਰ ਕਲਮ ਨਾਲ ਲਿਖਣਾ, ਜੋ ਮਰਜ਼ੀ ਲਿਖ ਦਿਓ।
ਜੀ ਜੀ, ਜੋ ਲਿਖਤਾ।
ਪਰ ਹੁਣ ਸੋਸ਼ਲ ਮੀਡੀਆ ਪਲ ਪਲ ਦੀ, ਸਕਿੰਟ ਸਕਿੰਟ ਦੀ ਖਬਰ, ਵੀਡੀਓ ਆ ਰਹੀਆਂ, ਖਬਰਾਂ ਆ ਰਹੀਆਂ, ਪਰ ਲੋਕਾਂ ਨੂੰ ਤੁਸੀਂ ਹੁਣ ਬੁੱਧੂ ਨਹੀਂ ਬਣਾ ਸਕਦੇ।
ਬਿਲਕੁਲ ਬਿਲਕੁਲ
ਪਹਿਲਾਂ ਵਾਲਾ ਸਮਾਂ ਸੀ, ਤੁਸੀਂ ਬਣਾ ਬਥੇਰਾ ਬਣਾ ਲਿਆ, ਪਰ ਲੋਕ ਨਹੀਂ ਬਣਦੇ। ਹੁਣ ਸੂਤਰਾਂ ਤੋਂ ਨਿਕਲ ਕੇ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ C M ਭਗਵੰਤ ਮਾਨ ਆ, ਉਹਨੂੰ ਕਿਹਾ ਜਾ ਰਿਹਾ ਵੀ ਜਿਹੜੇ ਹਰਿਆਣਾ ਦੇ ਵਿੱਚ ਇਲੈਕਸ਼ਨ ਹੋਏ ਆ, ਵੀ ਇਹ ਜਿਹੜਾ ਪੰਜਾਬ ਦਾ ਪੈਸਾ ਤੁਸੀਂ ਉਧਰ ਖਰਚ ਕਰੋ, ਭੇਜੋ।
ਜੀ ਜੀ ਜੀ।
ਤੇ C M ਭਗਵੰਤ ਮਾਨ ਨੇ ਥੋੜ੍ਹਾ ਜਿਹਾ ਅੱਖਾਂ ਵਿਖਾਈਆਂ, ਜੀ ਮੈਂ ਨਹੀਂ ਕਰ ਸਕਦਾ ਕਿ ਮੈਨੂੰ ਲੋਕ ਬਹੁਤ ਤਾਨੇ ਮਿਹਣੇ ਮਾਰ ਰਹੇ ਆ, ਮੈਂ ਅੱਗੇ ਬਥੇਰਾ ਜਾਣੀ ਕਿ ਦਿੱਲੀ ਇਲੈਕਸ਼ਨ ਤੇ ਜਾਂ ਬਾਹਰ ਯੂਪੀ ਇਲੈਕਸ਼ਨ ਹੋਏ ਆ, ਬਥੇਰੇ ਬਥੇਰੇ ਬੋਰਡ ਲਾਤੇ, ਪੰਜਾਬ ਦਾ ਪੈਸਾ ਗਿਆ, ਪੰਜਾਬ ਦਾ।
ਜੀ, ਹੋਰ ਇਲੈਕਸ਼ਨ ਹੋਏ, ਬਿਲਕੁਲ ਪੰਜਾਬ ਦਾ ਪੈਸਾ ਗਿਆ,
ਪਰ ਉਹਨੇ ਜਦੋਂ ਅੱਖਾਂ ਵਿਖਾਈਆਂ, ਫਿਰ ਕੇਜਰੀਵਾਲ ਅੱਖਾਂ ਕੱਢਣ ਲੱਗ ਪਿਆ। ਹੁਣ ਕਿਤੇ ਨਾ ਕਿਤੇ ਜਿਹੜੀ ਉਹ ਆਪਾਂ ਪਹਿਲਾਂ ਵੀ ਗੱਲ ਕਰਦੇ ਨੇ, ਗਰਾਰੀ ਕਿਤੇ ਨਾ ਕਿਤੇ ਇੱਥੇ ਫਸਦੀ ਲੱਗਦੀ ਹੈ।
ਬਿਲਕੁਲ।
ਉਹਨੇ ਅੱਖਾਂ ਕੱਢੀਆਂ, ਉਹ ਕਹਿੰਦਾ ਕਿਉਂ ਨਹੀਂ C M ਨੂੰ ਤੋਂ ਜਿਹੜਾ ਲਾਉਣ ਦਾ ਕਾਰਨ ਵੀ ਕਿਤੇ ਨਾ ਕਿਤੇ ਇਹ ਬਣਦਾ ਜਾ ਰਿਹਾ, ਸੂਤਰਾਂ ਤੋਂ ਪਤਾ ਲੱਗ ਰਿਹਾ।
ਅਸਲ ਦੇ ਵਿੱਚ ਅਸਲ ਦੇ ਵਿੱਚ ਜਿਹੜੀ ਜਿਹੜੀ ਦਿੱਲੀ ਹਾਈ ਕਮਾਂਡ ਹੈ ਨਾ ਇਹਨਾਂ ਦੀ, ਉਹ ਇਹ ਸਿੱਧ ਕਰਨ ਤੇ ਲੱਗੀ ਹੋਈ ਹੈ, ਭਗਵੰਤ ਮਾਨ ਨੂੰ ਇਹ ਅਹਿਸਾਸ ਕਰਾ ਰਹੀ ਹੈ ਕਿ ਤੂੰ ਸਿਰਫ ਇੱਕ ਡੰਮੀ ਮੁੱਖ ਮੰਤਰੀ ਹੈ, ਤੂੰ ਮੁੱਖ ਮੰਤਰੀ ਨਹੀਂ ਹੈਗਾ। ਹਰਾ ਪੈਨ ਤੂੰ ਬਥੇਰਾ ਰੌਲਾ ਪਾਇਆ ਕਿ ਤੇ ਹਰਾ ਪੈਨ ਚਲਾਉਂਗਾ, ਪਰ ਹਰਾ ਪੈਨ ਤੁਹਾਨੂੰ ਦਿੱਤਾ ਨਹੀਂ ਗਿਆ, ਕਿਉਂਕਿ ਕੱਲੀ ਕੱਲੀ ਫਾਈਲ ਚੈੱਕ ਦਿੱਲੀ ਵਾਲਿਆਂ ਨੇ ਕਰਨੀ, ਆਹ ਫਾਈਲ ਤੇ ਸਾਈਨ ਕਰਨੇ ਆ, ਇਹਦੇ ਤੇ ਨਹੀਂ ਕਰਨੇ, ਆ ਕਰੋਗੇ ਆ ਨਹੀਂ ਕਰੋਗੇ। ਮਜਬੂਰੀ ਬਸ ਪਤਾ ਨਹੀਂ ਅੰਦਰ ਖਾਤੇ ਕੀ ਕੀ ਘੁੱਟ ਘੁੱਟ ਕੇ ਜਿਉਂ ਕੇ ਭਗਵੰਤ ਮਾਨ ਨੇ ਝੱਲਿਆ ਹੋਊਗਾ। ਪਰ ਮੈਂ ਕਹਿੰਦਾ ਵੀ ਅਸਲ ਗੱਲ ਕਿੱਥੇ ਖੜਦੀ, ਅੱਜ ਫੇਰ ਉਹੀ ਚੀਜ਼ਾਂ ਸਾਹਮਣੇ ਆ ਰਹੀਆਂ। ਅੱਜ ਫੇਰ ਕੱਲ ਦੀ ਇਹ ਚਰਚਾ ਚੱਲੀ ਹੋਈ ਹੈ ਜਦੋਂ ਦਾ ਉਧਰਲੇ ਇੱਕ ਪਾਸੇ ਭਗਵੰਤ ਮਾਨ ਦੀ ਮੀਟਿੰਗ ਜਿਹੜੀ ਉਹ ਆੜ੍ਹਤੀਆਂ ਨਾਲ ਹੋ ਰਹੀ ਹੈ ਕਿ ਦੇਖੋ ਜੀ ਤੁਸੀਂ ਹੜਤਾਲ ਤੇ ਬੈਠੇ ਹੋ, ਉਧਰ ਅਸੀਂ ਝੋਨੇ ਦੀ ਖਰੀਦ ਨਹੀਂ ਕਰ ਕਰਨ ਜੋਗੇ, ਬੋਲੀ ਨਹੀਂ ਲਾਉਣ ਜੋਗੇ। ਆੜ੍ਹਤੀ ਆਪਣੀ ਗੱਲ ਤੇ ਅੜਿਆ ਹੋਇਆ ਸੀਗਾ। ਕੱਲ ਮੰਨੀਆਂ ਉਹ ਸ਼ਰਤਾਂ ਵੀ ਜੇ ਕੇਂਦਰ ਤੁਹਾਡਾ ਉਹ ਘਾਟਾ ਪੂਰਾ ਨਹੀਂ ਕਰਦੀ ਜੋ ਪੈਂਦਾ ਤੁਹਾਨੂੰ, ਜੋ ਆੜ੍ਹਤ ਤੁਹਾਨੂੰ ਬਣਦੀ ਹੈ, ਤਾਂ ਪੰਜਾਬ ਸਰਕਾਰ ਤੁਹਾਨੂੰ ਦੇਊਗੀ, ਬੇਸ਼ੱਕ ਉਹ ਲਾਰਾ ਹੀ ਹੋਵੇ ਝੂਠਾ, ਬੇਸ਼ੱਕ ਉਹ ਨਾ ਦੇਵੇ। ਪਰ ਇੱਕ ਵਾਰੀ ਜਿਹੜਾ ਸੀ ਉਹ ਧਰਨਾ ਜਿਹੜਾ ਜਿਹੜੇ ਹੜਤਾਲ ਸੀ ਆੜ੍ਹਤੀਆਂ ਦੀ, ਉਹ ਉਹਨਾਂ ਨੇ ਇੱਕ ਵਾਰੀ ਵਾਪਸ ਲੈ ਲਈ ਹੈ, ਪੋਸਟਪੋਨ ਕਰਾਤੀ ਹੈ ਇੱਕ ਵਾਰੀ ਉਹ। ਦੂਸਰੇ ਪਾਸੇ ਕੀ ਚੱਲ ਰਿਹਾ? ਦੂਸਰੇ ਪਾਸੇ ਚੱਲ ਰਿਹਾ ਕਿ ਦੂਸਰੇ ਪਾਸੇ ਮੰਤਰੀਆਂ ਦੀ ਮੀਟਿੰਗ ਕੇਜਰੀਵਾਲ ਲੈ ਰਿਹਾ। ਇੱਕ ਹੋਰ ਕੀ ਚੱਲ ਰਿਹਾ ਇਹਦੇ ਪਿੱਛੇ, ਜੋ ਲੰਘਿਆ ਸਤੰਬਰ ਮਹੀਨਾ ਨਾ, ਕਿਉਂਕਿ ਬਹੁਤ ਵੱਡੀਆਂ ਸਾਜ਼ਿਸ਼ਾਂ ਸਿਆਸਤ ਦੇ ਵਿੱਚ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ, ਬਹੁਤ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ। ਗੱਲਾਂ ਇੰਨੀਆਂ ਕਰਨ ਵਾਸਤੇ ਜੇ ਆਪਾਂ ਉਹਨਾਂ ਗੱਲਾਂ ਨੂੰ ਹੁਣ ਕਰਨ ਬੈਠੇ ਨਾ ਵਨ ਬਾਈ ਵਨ, ਤੇ ਮੇਰੇ ਖਿਆਲ 'ਚ ਆਪਾਂ ਨੂੰ ਘੱਟੋ ਘੱਟ ਤਿੰਨ ਚਾਰ ਘੰਟੇ ਦੀ ਇੰਟਰਵਿਊ ਚਾਹੀਦੀ ਹੈ। ਪਰ ਮੈਂ ਇੱਕ ਹੋਰ ਗੱਲ ਇੱਥੇ ਜ਼ਰੂਰ ਐਡ ਕਰੂੰਗਾ ਕਿ ਆਰ ਐਸ ਐਸ ਜਿਹੜੀ ਹੈ, ਮੋਹਨ ਭਾਗਵਤ ਸਤੰਬਰ ਦੇ ਲਾਸਟ ਵੀਕ, ਜਿਹੜਾ ਆਪਾਂ ਅਕਤੂਬਰ 'ਚ ਖੜੇ, ਸਤੰਬਰ ਦੇ ਆਖਰੀ ਹਫਤੇ ਜਿਹੜਾ ਮੋਹਨ ਭਾਗਵਤ ਕਹਿੰਦੇ ਪੰਜਾਬ ਆ ਕੇ ਗਿਆ, ਠੀਕ ਹੈ, ਮੋਹਨ ਭਾਗਵਤ ਪੰਜਾਬ ਆਇਆ, ਜੋ ਖਬਰਾਂ ਨਿਕਲ ਕੇ ਆ ਰਹੀਆਂ, ਕਿਉਂਕਿ ਕਦੇ ਤੁਸੀਂ ਦੇਖੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਸਾਰਾ ਪੰਜਾਬ ਹੁਣ ਨਾ ਜ਼ਿਆਦਾਤਰ ਆਪਣੇ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਆਮ ਆਪਾਂ ਬੈਠੇ ਆ, ਆਪਾਂ ਵੀ ਆਮ ਹੀ ਆ, ਵੀ ਉਹ ਜ਼ਿਆਦਾਤਰ ਰੌਲਾ ਪਾਉਂਦੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਬਣਾਓ ਜੀ, ਕੁੰਵਰ ਵਿਜੇ ਪ੍ਰਤਾਪ ਨੂੰ ਬਣਾਓ ਜੀ। ਉਹ ਬੋਲਦਾ ਕਦੋਂ ਹੈ? ਬੋਲਦਾ ਇਕੱਲੇ ਭਗਵੰਤ ਮਾਨ ਦੇ ਜਾਂ ਸਰਕਾਰ ਦੇ ਖਿਲਾਫ ਹੈ ਕਿ ਆਹ ਹੋਣਾ ਚਾਹੀਦਾ ਮੈਨੂੰ ਵੀ, ਕਿਉਂਕਿ ਉਹ ਇਨਵੈਸਟੀਗੇਸ਼ਨ ਵੇਲੇ ਕੁੰਵਰ ਵਿਜੇ ਪ੍ਰਤਾਪ ਹੈਗਾ ਸੀਗਾ, ਬਰਗਾੜੀ ਜਿਹੜਾ ਹੋਈ ਹੈ ਬੇਅਦਬੀ। ਲੋਕ ਸੋਚਦੇ ਆ ਕਿ ਕੁੰਵਰ ਵਿਜੇ ਪ੍ਰਤਾਪ ਬਹੁਤ ਵੱਡਾ ਇਨਸਾਫ ਦੇ ਦੂਗਾ, ਪਰ ਜੇ ਕੁੰਵਰ ਵਿਜੇ ਪ੍ਰਤਾਪ ਦੀ ਜੋ ਮੇਰੀ ਪਰਸਨਲ ਥਿੰਕਿੰਗ, ਨਿੱਜੀ ਸੋਚ ਹੈ, ਜੇ ਕੁੰਵਰ ਵਿਜੇ ਪ੍ਰਤਾਪ ਦੀ ਨੀਤ ਹੋਵੇ ਨਾ, ਤਾਂ ਕੁੰਵਰ ਵਿਜੇ ਪ੍ਰਤਾਪ ਫਿਰ ਇਹ ਇਸ ਵਿਸ਼ੇ ਤੇ ਕੇਜਰੀਵਾਲ ਦੇ ਖਿਲਾਫ ਵੀ ਬੋਲੇ ਵੀ ਜਦੋਂ ਸਾਰਾ ਪੰਜਾਬ ਜਿਹੜਾ ਸਾਡੇ ਬਾਨਵੇਂ ਦੇ ਬਾਨਵੇਂ ਐਮਐਲਏ ਸਮੇਤ, ਮੁੱਖ ਮੰਤਰੀ ਸਮੇਤ, ਸਾਰੇ ਮੰਤਰੀ ਸਮੇਤ ਐਮਐਲਏ ਜਦੋਂ ਰਿਮੋਟ ਨਾਲ ਚੱਲੀ ਜਾਂਦੇ ਆ, ਤਾਂ ਕੇਜਰੀਵਾਲ ਕਿਉਂ ਨਹੀਂ ਕਹਿੰਦਾ ਕਿ ਫੜੋ ਬਰਗਾੜੀ ਵਾਲਿਆਂ ਨੂੰ? ਕੁਲਤਾਰ ਸਿੰਘ ਸੰਧਵਾਂ ਬਿਆਨ ਦੇ ਆਏ ਸੀ ਜਾ ਕੇ ਉੱਥੇ, ਅਸੀਂ ਇਹ ਤਿੰਨ ਮਹੀਨਿਆਂ 'ਚ ਆਹ ਕਰ ਦਿਆਂਗੇ। ਕੁਲਤਾਰ ਸਿੰਘ ਸੰਧਵਾਂ ਦੀ ਕਿਉਂ ਨਹੀਂ ਖਿਚਾਈ ਹੁੰਦੀ? ਹੁਣ ਫੇਰ ਜਿਹੜਾ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਦਾ ਨਾਂ ਆਉਂਦਾ ਸੀਗਾ, ਇੱਕ ਵਾਰੀ ਫੇਰ ਐਕਟਿਵ ਹੋਇਆ ਕੁਲਤਾਰ ਸਿੰਘ ਸੰਧਵਾਂ। ਭਗਵੰਤ ਸਿੰਘ ਮਾਨ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ, ਉਹ 'ਚ ਕੋਈ ਦੋ ਰਾਏ ਨਹੀਂ ਦਿੱਲੀ ਵਾਲਿਆਂ ਨੂੰ। ਕੁਲਤਾਰ ਸੰਧਵਾਂ ਫੇਰ ਐਕਟਿਵ ਹੈ, ਐਕਟਿਵ ਮੋਡ ਦੇ ਵਿੱਚ ਹੈ ਵੀ ਯਾਰ ਲੱਗਦਾ ਵੀ ਨੰਬਰ ਲੱਗੂਗਾ ਕਰੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਬੈਠਣ ਦਾ, ਜਿਵੇਂ ਕੈਪਟਨ ਨੂੰ ਲਾ ਕੇ ਚੰਨੀ ਸਾਹਿਬ ਦਾ ਲੱਗ ਗਿਆ ਸੀਗਾ। ਦੂਸਰੇ ਪਾਸੇ ਕਹਿੰਦੇ ਆ ਕਿ ਜਿਹੜੀਆਂ ਹੁਣ ਜਿਵੇਂ ਮੋਹਨ ਭਾਗਵਤ ਦੇ ਆਉਣ ਦਾ ਕਾਰਨ ਕੀ ਸੀ? ਮੋਹਨ ਭਾਗਵਤ ਜੋ ਖਬਰਾਂ ਆ ਰਹੀਆਂ ਉਹਨਾਂ ਦੇ ਮੁਤਾਬਕ ਚਾਰ ਜਾਂ ਪੰਜ ਦਿਨ ਪੰਜਾਬ ਦੇ ਵਿੱਚ ਰਹੇ। ਚਾਰ ਪੰਜ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਸੁਣਨ ਚ ਆ ਰਿਹਾ ਕਿ ਦੋ ਮੀਟਿੰਗਾਂ ਹੋਈਆਂ ਉਹਨਾਂ ਦੀਆਂ। ਦੋ ਮੀਟਿੰਗਾਂ ਕਿਸ ਵਿਸ਼ੇ ਤੇ ਹੋਈਆਂ ਇਹ ਉਹ ਜਾਣਦੇ ਆ, ਠੀਕ ਹੈ, ਕਿਉਂਕਿ ਮੋਹਨ ਭਾਗਵਤ ਕੌਣ ਹੈ? ਆਰਐਸਐਸ ਮੁਖੀ। ਕੁੰਵਰ ਵਿਜੇ ਪ੍ਰਤਾਪ ਉਹ ਵੀ ਕਹਿੰਦੇ ਸੰਘੀ ਢਾਂਚੇ ਚੋਂ ਹੈ। ਕੇਜਰੀਵਾਲ ਆਪ ਮੂੰਹੋਂ ਮੰਨਿਆ ਸੀਗਾ ਕਿ ਹਾਂ ਅਸੀਂ ਜਨਮ ਸਿੱਧ ਸੰਘੀ ਢਾਂਚੇ ਦੇ ਵਿੱਚੋਂ ਆ, ਸਾਡੇ ਦਾਦੇ ਅਸੀਂ ਸਾਡੇ ਪਿਓ ਦਾਦੇ ਸੰਘੀ ਢਾਂਚੇ ਚੋਂ ਆ, ਆਰਐਸਐਸ ਚੋਂ ਆ। ਮਤਲਬ ਜੇ ਸਾਰੇ ਆਰਐਸਐਸ ਚੋਂ ਆ ਨਾ, ਤਾਂ ਪਤਾ ਲੱਗਿਆ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਆਰਐਸਐਸ ਹੈ ਉਹ ਦੇਸ਼ ਭਰ ਦੇ ਵਿੱਚ ਇਹ ਆਪਣਾ ਮਨਾਉਣ ਲੱਗੀ ਸੀ ਹਿੰਦੂ ਰਾਸ਼ਟਰ ਦਿਵਸ, ਠੀਕ ਹੈ। ਉਹਦੇ ਵਿੱਚ ਕਿਤੇ ਨਾ ਕਿਤੇ ਡਿੱਕਾ ਜਿਹੜਾ ਸੀਗਾ ਉਹ ਕਾਰਪੋਰੇਟ ਘਰਾਣਿਆਂ ਨੇ ਤੇ ਨਾਲ ਮੋਦੀ ਨੇ, ਨਾਲ ਅਮਿਤ ਸ਼ਾਹ ਨੇ ਲਾਤਾ, ਕੋਈ ਡਿੱਕਾ ਲਾਤਾ ਕਿ ਹਿੰਦੂ ਰਾਸ਼ਟਰ ਦਿਵਸ ਜਿਹੜਾ ਉਹ ਦੋ ਹਜ਼ਾਰ ਪੱਚੀ 'ਚ ਨਹੀਂ ਮਨਾਉਣਾ। ਉਹਦੇ ਤੋਂ ਜੇ ਕਹਿੰਦੇ ਮੋਹਨ ਭਾਗਵਤ ਜਿਹੜਾ ਹੁਣ ਇਹ ਪਤਾ ਨਹੀਂ ਸੱਚੀ ਮੁੱਚੀ ਨਾਰਾਜ਼ ਹੈ ਮੋਦੀ ਹੋਰਾਂ ਨਾਲ, ਪਤਾ ਨਹੀਂ ਵਿਖਾਵੇ ਦਾ ਨਾਰਾਜ਼ ਹੈ। ਉਹ ਕਹਿੰਦੇ ਵੀ ਉਹਨੇ ਆਪਦੀ ਜਿਹੜੀ ਨਾਰਾਜ਼ਗੀ ਜ਼ਾਹਰ ਕੀਤੀ ਕਿ ਤੁਸੀਂ ਸਾਨੂੰ ਹਿੰਦੂ ਰਾਸ਼ਟਰ ਦਿਵਸ ਨਹੀਂ ਮਨਾਉਣ ਦੇ ਰਹੇ ਪੱਚੀ ਦੇ ਵਿੱਚ, ਇਸ ਕਰਕੇ ਉਹਨਾਂ ਦੀ ਜਿਹੜੀ ਉਹ ਸ਼ਤਾਬਦੀ ਸੌ ਸਾਲ ਆਰਐਸਐਸ ਨੂੰ ਪੂਰਾ ਹੋਣ ਜਾ ਰਿਹਾ ਪੱਚੀ 'ਚ, ਹੁਣ ਉਹ ਆਪਦੀ ਉਹ ਸ਼ਤਾਬਦੀ ਮਨਾਉਣ ਬਾਰੇ ਵਾਸਤੇ ਜਿਹੜੇ ਪ੍ਰੋਗਰਾਮ ਉਹ ਲੀਕ ਰਹੇ ਆ। ਆਰਐਸਐਸ ਦੀ ਜਿਹੜੀ ਸ਼ਤਾਬਦੀ ਹੈ ਨਾ ਸੌ ਸਾਲਾ ਜਿਹੜਾ ਹੈਗਾ, ਉਹ ਮਨਾਉਣ ਵਾਸਤੇ ਫਿਰ ਦੋ ਹਜ਼ਾਰ ਪੱਚੀ 'ਚ ਕੋਈ ਨਾ ਕੋਈ ਪ੍ਰੋਗਰਾਮ ਰੱਖਣਾ ਚਾਹੁੰਦੇ ਆ। ਕਹਿੰਦੇ ਆ ਕਿ ਜਿਹੜੀ ਕੁੰਵਰ ਵਿਜੇ ਪ੍ਰਤਾਪ ਨਾਲ ਮੀਟਿੰਗ ਹੋਈ ਹੈ ਉਹ ਵੀ ਸ਼ਾਇਦ ਇਸ ਸਬੰਧ ਦੇ ਵਿੱਚ ਹੋਈ ਹੈ। ਵਿੱਚੋਂ ਗੱਲਾਂ ਇਹ ਵੀ ਆ ਰਹੀਆਂ ਕਿ ਜੇ ਹੁਣ ਕੇਜਰੀਵਾਲ, ਇਹ ਵੀ ਦੱਸਿਆ ਜਾ ਰਿਹਾ ਕਿ ਕੇਜਰੀਵਾਲ ਜਿਹੜੇ ਅੱਗੇ ਤੋਂ ਨਾ ਕਿਤੋਂ ਉਹਨਾਂ ਦੀ ਨੇੜਤਾ ਮੋਹਨ ਭਾਗਵਤ ਦੇ ਨਾਲ ਵੈਸੇ ਰਿਸ਼ਤੇਦਾਰੀ ਤੌਰ ਤੇ ਵੀ ਕਿਤੋਂ ਨਾ ਕਿਤੋਂ ਹੈਗੀ ਹੈ। ਉਹ ਕਹਿੰਦੇ ਵੀ ਹੋ ਸਕਦਾ ਕੁਲਤਾਰ ਸਿੰਘ ਸੰਧਵਾਂ ਤਾਂ ਇੱਕ ਪਾਸੇ ਬੈਠੀ ਹੈ ਵੇਟਿੰਗ ਦੇ ਵਿੱਚ, ਅਮਨ ਅਰੋੜਾ, ਹਰਪਾਲ ਸਿੰਘ ਚੀਮਾ ਉਹ ਤਾਂ ਇੱਕ ਪਾਸੇ ਵੇਟਿੰਗ 'ਚ ਬੈਠੀ ਹੈ, ਇੱਕ ਨਾਂ ਵਿੱਚ ਹੋਰ ਐਡ ਹੋ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ।
ਖਬਰਾਂ ਮੁਤਾਬਕ ਕੁੰਵਰ ਵਿਜੇ ਪ੍ਰਤਾਪ ਨੂੰ ਵੀ, ਕਿਉਂਕਿ ਗ੍ਰਹਿ ਮੰਤਰਾਲਾ ਮੁੱਖ ਮੰਤਰੀ ਕੋਲ ਹੈ, ਗ੍ਰਹਿ ਮੰਤਰਾਲਾ ਕੁੰਵਰ ਵਿਜੇ ਪ੍ਰਤਾਪ ਨੂੰ ਦਿੱਤਾ ਜਾ ਸਕਦਾ ਹੈ, ਠੀਕ ਹੈ। ਜਦੋਂ ਉਹਨੂੰ ਦਿੱਤਾ ਜਾਊਗਾ ਤਾਂ ਫਿਰ ਉਹ ਫੈਸਲੇ ਜਿਹੜੇ ਵਾਇਆ ਕੁੰਵਰ ਵਿਜੇ ਪ੍ਰਤਾਪ, ਉਹਦੇ ਰਾਹੀਂ ਉਹ ਫੈਸਲੇ ਲਏ ਜਾ ਸਕਦੇ ਆ ਕਿ ਬਰਗਾੜੀ ਬੇਅਦਬੀ ਕਾਂਡ ਨੂੰ ਥੋੜਾ ਜਿਹਾ ਹੁਲਾਰਾ ਦਿਓ, ਥੋੜਾ ਜਿਹਾ ਹਿਲਾਓ, ਕਿਉਂਕਿ ਸਿਆਸਤ ਜਦੋਂ ਆਪਦਾ ਰੰਗ ਬਦਲਦੀ ਹੈ ਨਾ, ਉਦੋਂ ਧਰਮ ਦੀ ਰਾਜਨੀਤੀ ਕਰਦੀ ਹੈ। ਤੇ ਧਰਮ ਦੀ ਰਾਜਨੀਤੀ ਐਸੀ ਹੈ ਕਿ ਕਿਸੇ ਵੀ ਧਰਮ ਪ੍ਰਤੀ ਜਦੋਂ ਗੱਲ ਹੁੰਦੀ ਹੈ ਨਾ ਕਿ ਤੁਹਾਡੇ ਵਾਸਤੇ ਅਸੀਂ ਆਹ ਕਰਾਂਗੇ, ਜੋ ਤੁਹਾਡੇ ਨਾਲ ਆਹ ਨਜਾਇਜ਼ ਹੋਇਆ ਸੀ, ਇਸ ਤਰ੍ਹਾਂ ਹੋਇਆ ਸੀ, ਤੇ ਅਸੀਂ ਤੁਹਾਡਾ ਹੱਕ ਦਿਵਾਉਣ ਵਾਸਤੇ ਖੜੇ ਹਾਂ, ਤਾਂ ਅਸੀਂ ਆਟੋਮੈਟਿਕਲੀ ਬਦਲ ਜਾਂਦੇ ਹਾਂ। ਅਸੀਂ ਸਾਡਾ ਸਾਡਾ ਮੂਡ, ਸਾਡਾ ਸਾਰਾ ਕੁਝ ਇੱਕ ਵਾਰੀ ਚੇਂਜ ਹੋ ਜਾਂਦਾ। ਜਿੰਨਾ ਮਰਜ਼ੀ ਸਾਡਾ ਵਿਰੋਧੀ ਖੜਾ ਹੋਵੇ, ਅਸੀਂ ਕਹਿੰਦੇ ਚੱਲ ਸਾਡੀ ਗੱਲ ਕਰ ਰਹੇ ਹਾਂ, ਹੈਨਾ। ਮੇਰੇ ਖਿਆਲ ਦੇ ਵਿੱਚ ਇਹ ਵੀ ਚੀਜ਼ਾਂ ਇਹ ਵੀ ਪਤਾ ਲੱਗਿਆ ਕੁੰਵਰ ਵਿਜੇ ਪ੍ਰਤਾਪ ਨਾਲ ਦੋ ਮੀਟਿੰਗਾਂ ਤੋਂ ਬਿਨਾਂ ਮੋਹਨ ਭਾਗਵਤ ਡੇਰਾ ਬਿਆਸ ਵੀ ਗਿਆ, ਠੀਕ ਹੈ। ਹੁਣ ਡੇਰਾਵਾਦ ਨੇ ਪੰਜਾਬ ਨੂੰ ਬਹੁਤ ਬਰਬਾਦ ਕੀਤਾ, ਇਹਦੇ 'ਚ ਇਹ ਗੱਲ ਲੁਕੀ ਛਿਪੀ ਨਹੀਂ। ਇੱਕ ਪਾਸੇ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਵਰਗੇ ਬੈਠੇ ਆ, ਲੋਕਾਂ ਦਾ ਫਤਵਾ, ਐਮਪੀ ਬਣ ਗਏ, ਇੱਕ ਵਾਰੀ ਦਾ ਜਿਹੜਾ ਸੀਗਾ ਐਨਐਸਏ ਖਤਮ ਵੀ ਹੋ ਗਈ, ਦੂਜੀ ਵਾਰ ਦੀ ਫੇਰ ਲਾਤੀ। ਇੱਕ ਪਾਸੇ ਸਰਸੇ ਵਾਲੇ ਸਾਧ ਵਰਗੇ ਬੈਠੇ ਆ, ਜਦੋਂ ਜੀ ਕਰਦਾ ਉਦੋਂ ਹੀ ਫੜ ਲਓ, ਜਦੋਂ ਜੀ ਕਰਦਾ ਉਦੋਂ ਹੀ ਪਰੋਲ। ਆ ਹਰਿਆਣਾ ਇਲੈਕਸ਼ਨ ਦੇ ਕਰਕੇ ਵੀ ਜਿਹੜਾ ਫਰਲੋ ਪਰੋਲ ਚੱਲੀਆਂ ਉਹਦੀਆਂ, ਪਰ ਉਹਨੇ ਜਿਹੜਾ ਸ਼ਾਇਦ ਹੱਥਾਂ ਤੱਕ ਪਤਾ ਲੱਗੇ ਕਿ ਕੀ ਹੋ ਕੇ ਆਉਂਦਾ, ਪਰ ਇੱਕ ਵਾਰੀ ਮੌਕਾ ਦਿੱਤਾ ਗਿਆ ਨਾ। ਇਸ ਕਰਕੇ ਸਿਆਸਤ ਜਿਹੜੀ ਹੈ ਨਾ, ਮੈਂ ਕਹਿੰਦਾ ਡੇਰਾਵਾਦ ਨੇ ਆਪਾਂ ਕਿਹਾ ਕਿ ਬਹੁਤ ਜਿਹੜਾ ਘਾਣ ਕੀਤਾ ਪੰਜਾਬ ਦਾ, ਠੀਕ ਹੈ, ਪੰਜਾਬ ਦਾ ਨਹੀਂ ਦੇਸ਼ ਦਾ ਵੀ ਕਰੂ, ਜਗ੍ਹਾ ਜਗ੍ਹਾ ਤੇ ਬੈਠੇ ਆ ਇਹ, ਪਰ ਇਹ ਇਹ ਪਾਲੇ ਜਾਂਦੇ ਆ ਰਾਜਨੀਤਿਕ ਲੋਕਾਂ ਵੱਲੋਂ, ਸਿਆਸਤ ਵਾਲੇ ਜਿਹੜੇ ਲੀਡਰ ਨੇ ਇਹਨਾਂ ਵੱਲੋਂ ਪਾਲੇ ਜਾਂਦੇ ਆ ਇਹ, ਇਹਨਾਂ ਦੇ ਸਿਰ ਤੇ ਹੱਥ ਰੱਖਿਆ ਜਾਂਦਾ ਕਿ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਹੈ। ਇਹ ਰੱਜ ਕੇ ਪੈਸਾ ਕਮਾਉਂਦੇ ਆ, ਰੱਜ ਕੇ ਸ਼ੋਸ਼ਣ ਕਰਦੇ ਆ, ਚੰਮਦੀਆਂ ਚਲਾਉਂਦੇ ਆ, ਤੇ ਲੋਕ ਅਸੀਂ ਬੇਵਕੂਫ ਸਾਡੇ ਲੋਕ ਹੈ ਕਿ ਅਸੀਂ ਪਿੱਛੇ ਲੱਗ ਕੇ ਨਾਲ ਦੀ ਨਾਲ ਕਹਿ ਦਿੰਦੇ ਕਿ ਹਾਂ ਕੋਈ ਗੱਲ ਨਹੀਂ ਬਾਬਾ ਜੀ ਨੇ ਆਖਿਆ। ਤੇ ਜੇ ਮੋਹਨ ਭਾਗਵਤ ਡੇਰਾ ਬਿਆਸ ਗਿਆ ਤੇ ਉਹਦੇ ਪਿੱਛੇ ਵੀ ਹੁਣ ਕੀ ਨਿਕਲ ਕੇ ਆਊਗਾ, ਠੀਕ ਹੈ, ਖਬਰਾਂ ਆ ਰਹੀਆਂ ਕਿ ਗਿਆ ਉਹ। ਇਹ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ। ਮੈਂ ਕਹਿੰਦਾ ਕਿ ਭਗਵੰਤ ਮਾਨ ਨੂੰ ਜਿਹੜਾ ਨਾ ਇੱਕ ਜਿਵੇਂ ਪਹਿਲਾਂ ਕਿ ਵਿਚਾਰਾ ਜਿਹਾ ਬਣਾਤਾ ਥੋੜੇ ਜਿਹੇ ਸਮੇਂ ਦੇ ਵਿੱਚ ਹੀ, ਨਿਹੱਥਾ ਕਰਤਾ ਉਹਨੂੰ, ਠੀਕ ਹੈ, ਤੇ ਉਹ ਪਰ ਮਾਰਿਆ ਨਿਹੱਥਾ ਕੀਤਾ ਕਿ ਨੇ ਆਪਣਿਆਂ ਨੇ, ਜਿਨ੍ਹਾਂ ਤੋਂ ਲੋਕਾਂ ਨੇ ਆਸ ਰੱਖੀ ਸੀ ਨਾ ਕਿ ਪੰਜਾਬ ਦੀ ਗੱਲ ਕਰਨਗੇ, ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ, ਠੀਕ ਹੈ। ਜੋ ਪਝੱਤਰ ਸਾਲਾਂ 'ਚ ਨਹੀਂ ਹੋਇਆ ਸੀ ਨਾ, ਉਹ ਢਾਈ ਸਾਲਾਂ 'ਚ ਹੋ ਗਿਆ। ਜਿੰਨਾ ਪਝੱਤਰ ਸਾਲਾਂ 'ਚ ਹੋਇਆ ਸੀ ਲੋਕਾਂ ਦੀ ਕਹਿੰਦੇ ਮਾਨ ਸਾਹਿਬ ਕਹਿੰਦੇ ਸੀ ਸੱਥਾਂ ਦੇ ਵਿੱਚ ਉਹ ਸਰਕਾਰ ਚੱਲਿਆ ਕਰੂ, ਉਹਨਾਂ ਸੱਥਾਂ ਦੇ ਵਿੱਚ ਖੁੰਡ ਚਰਚਾ ਚੱਲਦੀਆਂ ਕਿ ਜਿੰਨਾ ਬੇੜਾ ਗਰਕ ਪਝੱਤਰ ਸਾਲਾਂ 'ਚ ਨਹੀਂ ਅਕਾਲੀਆਂ ਕਾਂਗਰਸੀਆਂ ਨੇ ਕੀਤਾ ਸੀ ਨਾ, ਉਸ ਤੋਂ ਦੁੱਗਣਾ ਚੌਗਣਾ ਬੇੜਾ ਗਰਕ ਬੀਤੇ ਢਾਈ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕਰਤਾ। ਕਿਉਂਕਿ ਬਗਾਨਾ ਕੁਝ ਨਹੀਂ ਲੱਗਦਾ ਹੁੰਦਾ ਤਾਰਾ ਜੀ, ਨਾ ਤਾਂ ਮੋਦੀ ਵਰਗੇ ਪੰਜਾਬ ਦੇ ਕੁਝ ਲੱਗਦੇ ਆ, ਨਾ ਕੇਜਰੀਵਾਲ ਹੋਰੇ ਲੱਗਦੇ ਆ, ਉਹਨੂੰ ਆਪਣੀ ਚੌਧਰ ਤੱਕ ਮਤਲਬ ਹੈ। ਦਿੱਲੀ ਵਾਲੀ ਸੱਤਾ ਖੁੱਸ ਗਈ, ਹੁਣ ਉਹ ਕਿ ਪਹਿਲਾਂ ਜੋ ਖਬਰਾਂ ਆਈਆਂ ਕਿ ਪਹਿਲਾਂ ਉਹਨੇ ਆਪਦੇ ਸੱਜੇ ਖੱਬੇ ਵਾਲੇ ਪਹਿਲਾਂ ਓਐਸਡੀ ਹਟਾਏ ਮੁੱਖ ਮੰਤਰੀ ਦੇ, ਉਦੋਂ ਬਾਅਦ ਦੇ ਵਿੱਚ ਆਪਦੇ ਜਿਹੜੇ ਖਾਸ ਮਖਾਸ ਸੀ ਉਹ ਸੀਐਮਓ ਦੇ ਵਿੱਚ ਲਾਏ, ਠੀਕ ਹੈ, ਸੀਐਮ ਦਫ਼ਤਰ ਦੇ ਵਿੱਚ ਲਾਏ ਉਹ। ਹੁਣ ਉਦੋਂ ਬਾਅਦ ਦੇ ਵਿੱਚ ਕਹਿੰਦੇ ਕਿ ਕੇਜਰੀਵਾਲ ਸਿੱਧਾ ਹਿਸਾਬ ਜਿਹੜਾ ਉਹ ਫਾਈਲਾਂ ਦਾ ਹਿਸਾਬ ਲਊਗਾ, ਤੇ ਮੈਂ ਕਹਿੰਦਾ ਵੀ ਜੋ ਫਾਈਲਾਂ ਦਾ ਹਿਸਾਬ ਕੇਜਰੀਵਾਲ ਲਊਗਾ ਤੇ ਫਿਰ ਜਿਹੜੇ ਭੇਤ ਗੁਪਤ ਰੱਖਣ ਦੀ ਸਹੁੰ ਖਾਧੀ ਸੀ ਉਹ ਕਿੱਧਰ ਗਈ?
ਹੁਣ ਤੁਹਾਡੀ ਗੱਲ ਵੀ ਵਿੱਚ ਸੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਬੇੜਾ ਗਰਕ ਕਰਤਾ ਸੱਤਰ ਸਾਲਾਂ ਪਝੱਤਰ ਸਾਲਾਂ 'ਚ ਨਹੀਂ ਹੋਇਆ ਜਿਹੜਾ ਇਹਨਾਂ ਨੇ ਢਾਈ ਸਾਲ 'ਚ ਕਰਤਾ।
ਜੀ
ਢਾਈ ਸਾਲ 'ਚ ਇਹਨਾਂ ਨੇ ਇੱਕ ਭਗਵੰਤ ਮਾਨ ਸੀ, ਇੱਕ ਕਮੇਡੀ ਕਲਾਕਾਰ, ਉਹਨਾਂ ਨੂੰ ਕਮੇਡੀ ਬੜੀ ਬੜੀ ਸੋਹਣੀ ਕਰਨੀ ਹੁੰਦੀ ਸੀ।
ਜੀ ਜੀ
ਜਦੋਂ ਕਮੇਡੀ ਕਲਾ ਸਟੇਜਾਂ ਕਰਦੇ ਸੀ ਉਦੋਂ ਵੀ ਜੀ ਕਿ ਸਰਕਾਰਾਂ ਤੇ ਤੰਦ ਉਹ ਕੱਸਦੇ ਰਹਿੰਦੇ ਸੀ।
ਜੀ
ਉਹਨਾਂ ਨੇ ਕਮੇਡੀ ਇਸ ਹਿਸਾਬ ਨਾਲ ਕੀਤੀ, ਲੋਕਾਂ ਨੂੰ ਸੁਪਨਾ ਇਸ ਹਿਸਾਬ ਨਾਲ ਵਿਖਾਤਾ ਹੈ। ਉਹ ਕਹਿੰਦੇ ਵੀ ਜਿਹੜੇ ਆ ਨੌਜਵਾਨ ਮੇਰੀਆਂ ਗੱਡੀਆਂ ਦੇ ਪਿੱਛੇ ਝੂਟਦੇ ਫਿਰਦੇ ਆ, ਆਪਦਾ ਮੋਟਰਸਾਈਕਲ ਚੱਕੀ ਫਿਰਦੇ ਆ, ਪੈਟਰੋਲ ਮਚਾਉਂਦੇ ਨਾ ਆਪਦੀਆਂ ਜੇਬਾਂ ਦੇ ਵਿੱਚੋਂ, ਗੱਡੀਆਂ ਦੇ ਵਿੱਚੋਂ, ਇੰਨਾ ਪੈਟਰੋਲ ਦਾ ਮੁੱਲ ਮੈਂ ਦੇਊਂਗਾ, ਮੈਂ ਤਾਰੂੰਗਾ, ਇਹਨਾਂ ਨੌਜਵਾਨਾਂ ਨੂੰ ਮੈਂ ਪੈਟਰੋਲ ਪੰਪਾਂ ਦੇ ਲਾਇਸੈਂਸ ਦੇਊਂਗਾ।
ਹੂੰ ਹੂੰ ਹੂੰ
ਪੈਟਰੋਲ ਨਹੀਂ ਇਕੱਲਾ ਵੀ ਗੱਡੀਆਂ 'ਚ ਪਾਉਣ ਨੂੰ ਮੈਂ ਪੈਟਰੋਲ ਦੇ ਦੂੰਗਾ। ਉਹ ਲੋਕਾਂ ਨੇ ਸੋਚਿਆ, ਉਹ ਨੌਜਵਾਨ ਨੇ ਸੋਚਿਆ ਸ਼ਾਇਦ ਕਦੇ ਸਾਡੀ ਸੁਣੀ ਜਾਵੇ।
ਜੀ
ਕਹਿੰਦੇ ਹੁੰਦੇ ਆ ਰੂੜੀ ਦੀ ਵੀ ਕਿੰਨੇ ਕਿੰਨੇ ਸਾਲ ਤੋਂ ਸੁਣੀ ਜਾਂਦੀ ਹੁੰਦੀ ਆ, ਬਾਰਾਂ ਸਾਲ ਤੋਂ ਰੂੜੀ ਦੀ ਵੀ ਸੁਣੀ ਜਾਂਦੀ ਆ, ਸ਼ਾਇਦ ਸਾਡੀ ਵੀ ਸੁਣੀ ਜਾਵੇ, ਕਿਉਂਕਿ ਬਾਰਾਂ ਸਾਲ ਵਾਲਾ ਕੰਮ ਹੋ ਗਿਆ ਸੀ।
ਬਾਰਾਂ ਸਾਲ ਤੋਂ ਜੀ
ਪਹਿਲਾਂ ਪੰਜ ਅਕਾਲੀ ਕਰਕੇ, ਫਿਰ ਕਾਂਗਰਸ ਕਰਕੇ, ਆ ਦੋ ਆ ਗਏ ਸੀ ਜੇ ਤੁਸੀਂ ਕਿ ਬਾਰਾਂ ਸਾਲ ਦੀ, ਪਰ ਉਹ ਜਿਹੜੀ ਰੂੜੀ ਦੀ ਨਹੀਂ ਸੁਣੀ ਗਈ, ਕਿਉਂਕਿ ਲੋਕ ਤਾਂ ਵਿਚਾਰੇ ਨਾ ਜਦੋਂ ਪੀਸੇ ਹੀ ਜਾਂਦੇ ਆ, ਪੁੜਾਂ ਦੇ ਵਿਚਾਲੇ ਆ, ਦਾਣੇ ਵਾਂਗੂ, ਨਾ ਤਾਂਲੇ ਪੁੜ ਨੂੰ ਕੁਛ ਨਾ ਥੱਲੇ, ਵਿਚਾਲੇ ਜਿਹੜਾ ਦਾਣਾ ਪੀਸਿਆ ਤਾਂ ਉਹੀ ਜਾਣਾ।
ਨਹੀਂ ਸੁਣੀ ਗਈ।
ਇਹ ਲੋਕ ਵਿਚਾਲੇ ਆ ਗਏ ਇਹਨਾਂ ਦੇ, ਜਾਣੀ ਕਿ ਇਹਨੇ ਦਿਖਾਉਂਦੇ ਕੁਛ ਆ, ਕਰਦੇ ਕੁਛ ਆ। ਇਹ
ਅਸਲ ਦੇ ਵਿੱਚ ਪੰਜਾਬ ਦੀ ਨਹੀਂ, ਦੇਸ਼ ਦੀ ਨੌਜਵਾਨੀ ਜਿਹੜੀ ਹੈ ਨਾ, ਉਹ ਲਵਾਰਸ ਹੋਈ ਫਿਰਦੀ ਹੈ। ਇੱਕ ਪਾਸੇ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ ਕਿ ਪੰਜਾਬ ਦੀ ਅਫਸਰਸ਼ਾਹੀ ਲਵਾਰਸ ਹੋਈ ਫਿਰਦੀ ਹੈ, ਕਿਉਂਕਿ ਜਦੋਂ ਸਰਕਾਰ ਕੋਈ ਉੱਪਰ ਏਜੰਡਾ ਹੀ ਨਹੀਂ ਹੈਗਾ ਸਰਕਾਰ ਕੋਲੇ, ਕੋਈ ਦੱਸਣਾ ਹੀ ਨਹੀਂ ਅਫਸਰਸ਼ਾਹੀ ਨੂੰ ਕਿ ਕੀ ਕਰਨਾ। ਅਫਸਰਸ਼ਾਹੀ ਇਹ ਨਹੀਂ ਕਿ ਸਾਰੇ ਅਫਸਰ ਮਾੜੇ ਆ, ਮੁਲਾਜ਼ਮ ਮਾੜੇ ਆ, ਬਹੁਤ ਅਫਸਰਸ਼ਾਹੀ ਪੰਜਾਬ ਵਾਸਤੇ ਕਰਨਾ ਚਾਹੁੰਦੀ ਹੈ, ਬਹੁਤ ਅਫਸਰ ਇਹੋ ਜਿਹੇ ਹੈਗੇ ਜਿਹੜੇ ਕਰਨਾ ਚਾਹੁੰਦੇ ਆ ਕਿ ਹਾਂ ਇੱਥੇ ਆਹ ਹੋਣਾ ਚਾਹੀਦਾ। ਪਰ ਹੁਣ ਜਦੋਂ ਸਾਰੀ ਲਗਾਮ ਹੀ ਦਿੱਲੀ ਵਾਲਿਆਂ ਦੇ ਹੱਥ ਫੜਾ ਛੱਡੀ ਹੈ, ਛੋਟੀਆਂ ਛੋਟੀਆਂ ਚੀਜ਼ਾਂ ਦੀ ਪੁੱਛ ਪੜਤਾਲ ਹੋਣੀ ਹੈ ਕਿ ਆਹ ਕੰਮ ਕਰਨਾ ਜੀ ਕਰ ਲਈਏ, ਕਹਿਤਾ ਤਾਂ ਕਰ ਲਓ, ਨਹੀਂ ਕਹਿਤਾ ਤਾਂ ਨਾ ਕਰ ਲਓ। ਨੌਜਵਾਨੀ ਜਿਹੜੀ ਹੈ ਨਾ, ਉਹ ਇੰਨਾ ਕੁ ਮਤਲਬ ਭਟਕ ਚੁੱਕੀ ਹੈ, ਖੁਦ ਦੇ ਫੈਸਲੇ ਲੈਣੇ ਔਖੇ ਹੋ ਰਹੇ ਆ ਕਿ ਭਵਿੱਖ ਕੀ ਹੈ, ਫਿਊਚਰ ਕੀ ਹੈ। ਸਾਰਾ ਕੁਝ ਮਹਿੰਗਾ ਹੋ ਗਿਆ ਕਿ ਕੋਈ ਕਿਸੇ ਵੀ ਚੀਜ਼ ਨੂੰ ਲੈ ਲਓ ਜ਼ਮੀਨੀ ਪੱਧਰ ਤੇ, ਚਾਹੇ ਖਾਣ ਪੀਣ ਨੂੰ, ਪਹਿਨਣ ਨੂੰ, ਚਾਹੇ ਪੜ੍ਹਾਈਆਂ ਨੂੰ, ਚਾਹੇ ਕਾਰੋਬਾਰਾਂ ਨੂੰ, ਹਰ ਇੱਕ ਚੀਜ਼ ਮਹਿੰਗੀ ਹੋ ਗਈ। ਹੁਣ ਬੰਦਾ ਇਹ ਸੋਚਦਾ ਕਿ ਮੈਂ ਆਮ ਜ਼ਿਆਦਾ ਜ਼ਿਆਦਾ ਆਬਾਦੀ ਕਿਹਦੀ ਹੈ, ਮੀਡੀਅਮ ਕਲਾਸ ਲੋਕਾਂ ਦੀ। ਬੰਦਾ ਸੋਚਦਾ ਕਿ ਯਾਰ ਮੇਰੇ ਬੱਚੇ ਦਾ ਫਿਊਚਰ ਕੀ ਹੈ, ਬੱਚਾ ਵੀ ਸੋਚਦਾ ਕਿ ਜਿਹੜੇ ਸਿਆਣੇ ਬੱਚੇ ਸੋਚਦੇ ਆ, ਪਰ ਉਹ ਕੁਝ ਬੱਚੇ ਹੋਣ, ਕੁਝ ਨੌਜਵਾਨ ਹੋਣਗੇ ਜਿਹੜੇ ਸੀ ਇਹਨਾਂ ਦੇ ਭਗਵੰਤ ਮਾਨ ਦੇ ਪਿੱਛੇ। ਹਾਂ ਠੀਕ ਹੈ ਕਿ ਲਹਿਰ ਬਣੀ ਸੀ, ਸਾਰਾ ਪੰਜਾਬ ਪਿੱਛੇ ਲੱਗ ਗਿਆ, ਠੀਕ ਹੈ, ਪੂਰਾ ਪੰਜਾਬ ਪਿੱਛੇ ਲੱਗ ਗਿਆ, ਇਸੇ ਕਰਕੇ ਬਾਨਵੇਂ ਸੀਟਾਂ ਆ ਗਈਆਂ। ਪਰ ਨੌਜਵਾਨੀ ਜਿਹੜੀ ਆ ਨਾ, ਉਹ ਥੋੜੀ ਸੀ ਜਿਹਨੂੰ ਇਹ ਸੀਗਾ ਕਿ ਸਾਨੂੰ ਇਹ ਕਰ ਦੇਣਗੇ। ਬਦਲਾਅ ਦਾ ਨਾਰਾ ਜ਼ਰੂਰ ਸੀ, ਕਿਉਂਕਿ ਨੌਜਵਾਨ ਸਭ ਤੋਂ ਵੱਧ ਵਧੀਆ ਕਿਹਨੇ ਸੋਚਣਾ ਹੁੰਦਾ ਜੇ ਟੈਕਨੀਕਲੀ ਸੋਚੇ ਤਾਂ ਨੌਜਵਾਨ ਪੀੜ੍ਹੀ ਨੇ। ਉਹਨਾਂ ਨੂੰ ਸੀ ਕਿ ਚਲੋ ਕੁਝ ਚੰਗਾ ਹੋਊਗਾ ਤਾਂ ਸਾਡਾ ਵੀ ਫਿਊਚਰ ਜਿਹੜਾ ਉਹ ਬਣੂਗਾ, ਸਾਡਾ ਭਵਿੱਖ ਬਣੂਗਾ।
ਬਣੂਗਾ।
ਪਰ ਹੁਣ ਜਿਹੜੀ ਨੌਜਵਾਨੀ ਹਲੇ ਵੀ ਇਹਨਾਂ ਦੇ ਪਿੱਛੇ ਲੱਗੀ ਫਿਰਦੀ ਹੈ, ਉਹ ਨੌਜਵਾਨੀ ਕਿਹੜੀ ਹੈ? ਉਹ ਨੌਜਵਾਨੀ ਮੈਂ ਕਹਿੰਦਾ ਕਿ ਜਾਂ ਤਾਂ ਉਹ ਲੋਕ ਹੁੰਦੇ, ਗੁੱਸਾ ਨਾ ਕਰਨ ਮੇਰੀ ਗੱਲ ਦਾ, ਕਿ ਜਿਨ੍ਹਾਂ ਨੂੰ ਪਿਛਲੀਆਂ ਪਾਰਟੀਆਂ ਵੇਲੇ ਇਹੀ ਲੋਕ ਕੌਲੀ ਚੱਟ ਕਹਿੰਦੇ ਹੁੰਦੇ ਸੀ ਨਾ, ਇਹ ਕੌਲੀ ਚੱਟ ਹੈ, ਜੁੱਤੀ ਚੱਟ ਹੈ। ਹੁਣ ਦੇਖੋ ਜਦੋਂ ਪਤਾ ਲੱਗ ਗਿਆ ਯਾਰ, ਜੋ ਪੰਜਾਬ ਨੂੰ ਜੋ ਬਣਾਉਣ ਦੀ ਗੱਲ ਹੋਈ ਸੀ ਹਜੇ ਢਾਈ ਬੀਤੇ ਢਾਈ ਸਾਲਾਂ 'ਚੋਂ ਨਹੀਂ ਬਣ ਸਕਿਆ, ਤਾਂ ਫਿਰ ਮੁੜਿਆ ਉਹ ਯਾਰ, ਕੋਈ ਨਵਾਂ ਰਾਹ ਅਖਤਿਆਰ ਕਰੋ, ਉਹ ਰਾਹ ਅਖਤਿਆਰ ਕਰੋ ਕਿ ਜਿਹਦੇ ਨਾਲ ਕੋਈ ਪੋਜ਼ਿਟਿਵ ਵੇ ਕੋਈ ਸਾਨੂੰ ਦਿਖਾਈ ਦੇਵੇ, ਨੈਗੇਟਿਵ ਨਹੀਂ ਕਿ ਮੁੜਿਆ ਉਹ ਕਿਸੇ ਹੋਰ ਰਸਤੇ ਉਸ ਵੇ ਜਾਓਗੇ, ਆਹ ਕਰ ਦਿਆਂਗੇ ਉਹ ਕਰ ਦਿਆਂਗੇ, ਕਿਸੇ ਚੰਗੇ ਰਸਤੇ ਲੱਗੋ। ਪਰ ਹਾਲੇ ਵੀ ਜਿਹੜਾ ਕੁਛ ਤਾਂ ਤਨਖਾਹੀਏ ਹੁੰਦੇ ਆ ਇਹਨਾਂ ਦੇ, I T cell, ਉਹਨਾਂ ਨੇ ਤਾਂ ਲਿਖਣਾ ਬੋਲਣਾ ਹੀ ਹੈ। ਕੁਛ I T cell ਦੇ ਨਾਲ ਰਲ ਕੇ ਜਿਹੜੇ ਵੀ ਐਵੇਂ ਮੈਨੂੰ ਮੈਨੂੰ ਪ੍ਰਧਾਨ ਨੇ ਗੱਡੀ 'ਚ ਬਿਠਾ ਕੇ ਨਾਲ ਲੈ ਗਿਆ ਸੀਗਾ ਤੇ ਮੈਨੂੰ ਉਹ ਵਿਧਾਇਕ ਲੈ ਗਿਆ ਸੀਗਾ ਤੇ ਮੈਨੂੰ ਫਲਾਨਾ ਲੈ ਗਿਆ ਸੀ, ਉਹਨਾਂ ਗੱਲਾਂ ਪਿੱਛੇ ਜਿਹੜਾ ਸਿਰਫ ਇੰਨੀ ਗੱਲ ਪਿੱਛੇ ਕਿ ਮੈਂ ਫਲਾਨੇ ਦੀ ਗੱਡੀ 'ਚ ਬੈਠ ਜਾਣਾ, ਉਹਨੇ ਪਿੱਛੇ ਜਿਹੜਾ ਵੀ ਆਪਦੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਕੂੜ ਪ੍ਰਚਾਰ ਉਹ ਇਹੋ ਜਿਹਾ ਕੁਝ ਲਿਖਦੇ ਬੋਲਦੇ ਆ ਵੀ ਜੋ ਆਪਦੀ ਸਮਝ ਤੋਂ ਪਰੇ ਹੁੰਦਾ ਵੀ ਯਾਰ ਆਹ ਨੌਜਵਾਨ ਪੀੜ੍ਹੀ ਆ ਸਾਡੇ ਪੰਜਾਬ ਦੀ। ਕੁੱਲ ਮਿਲਾ ਕੇ ਜਿਹੜਾ ਨੌਜਵਾਨੀ ਜਿਹੜੀ ਆ ਨਾ, ਉਹਨੂੰ ਇਹ ਸੀ ਕਿ ਫਿਊਚਰ ਕਿਹੜੇ ਪਾਸੋਂ ਦਿਸੂਗਾ, ਪਰ ਫਿਲਹਾਲ ਜੇ ਪਿਛਲੇ ਪਝੱਤਰ ਸਾਲਾਂ 'ਚ ਕੋਈ ਉਹਨਾਂ ਨੂੰ ਆਪਦੀ ਆਸ ਦੀ ਕਿਰਨ ਦਿਖਾਈ ਨਹੀਂ ਦਿੱਤੀ ਨਾ, ਤਾਂ ਉਹ ਜਿਹੜੀ ਹੈਗੀ ਹੈ ਉਹਨਾਂ ਨੂੰ ਇਹਨਾਂ ਢਾਈ ਸਾਲਾਂ ਦੇ ਵਿੱਚ ਵੀ ਕੁਝ ਵੀ ਦਿਖਾਈ ਨਹੀਂ ਦਿੱਤਾ। ਹੁਣ ਉਹ ਨੌਜਵਾਨ ਵਰਗ ਵੀ ਡਾਵਾਂ ਡੋਲ ਹੈ, ਉਹ ਸੋਚ ਰਿਹਾ ਕਿ ਕੀ ਹੋਣਾ ਚਾਹੀਦਾ। ਤੇ ਹੁਣ ਡਾਵਾਂ ਡੋਲ ਤਾਂ ਦੇਖੋ, ਜਦੋਂ ਮੁਖੀ ਪੰਜਾਬ ਦਾ ਮੁੱਖ ਮੰਤਰੀ ਡਾਵਾਂ ਡੋਲ ਹੈ, ਉਹਨੂੰ ਨਹੀਂ ਪਤਾ ਮੇਰੇ ਫੈਸਲੇ ਕੀ ਹੈ, ਮੈਂ ਕੀ ਕਰ ਸਕਦਾ ਕੀ ਨਹੀਂ ਕਰ ਸਕਦਾ, ਤੇ ਫਿਰ ਨੌਜਵਾਨ ਕੀ ਕਰੂਗਾ, ਪੰਜਾਬ ਕੀ ਕਰੂਗਾ? ਬਸ ਕਰਨਾ ਜਿਹਨੂੰ ਪੈਣਾ। ਤਾਰਾ ਜੀ, ਮੈਂ ਲਾਸਟ 'ਚ ਇਹ ਗੱਲ ਜ਼ਰੂਰ ਕਹੂੰਗਾ ਕਿ ਇੱਕ ਤਾਂ ਜਦੋਂ ਭਗਵੰਤ ਸਿੰਘ ਮਾਨ ਨੂੰ ਪਤਾ ਕਿ ਹੁਣ ਹਟਾਉਣ ਦੇ ਮੂਡ 'ਚ ਹੈ, ਇਹ ਹਟਾਉਣਗੇ, ਠੀਕ ਹੈ, ਪਤਾ ਨਹੀਂ ਅੰਦਰ ਕੀ ਚੱਲਦਾ ਸਿਆਸਤ ਦੇ ਵਿੱਚ, ਪਰ ਇਹ ਗੱਲਾਂ ਹੋ ਚੁੱਕੀਆਂ ਕਿ ਇੱਕ ਨਾ ਇੱਕ ਦਿਨ ਇਹ ਸਾਹਮਣਾ, ਕਿਉਂਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਇੱਕ ਦਿੱਲੀ ਦੇ ਬੰਦੇ ਨੇ ਆ ਕੇ, ਜਿਹਦਾ ਕੋਈ ਲਾਗਾ ਦੇਗਾ ਹੀ ਨਹੀਂਗਾ, ਉਹਨੇ ਆ ਕੇ ਕੈਬਨਿਟ ਦੀਆਂ ਵਿਧਾਇਕਾਂ ਦੀਆਂ ਦੋ ਦੋ ਮੀਟਿੰਗਾਂ ਲੈ ਜਾਣੀਆਂ, ਮੁੱਖ ਮੰਤਰੀ ਨੂੰ ਪਤਾ ਤੱਕ ਨਾ ਹੋਣਾ। ਉਹ ਕਹਿੰਦੇ ਦੋ ਸਕੇ ਭਰਾ ਹੋਣ ਨਾ, ਇੱਕ ਭਰਾ ਕਿਸੇ ਗੁਆਂਢੀ ਨੂੰ ਸੱਦ ਕੇ ਉਹਦੇ ਨਾਲ ਗੱਲ ਕਰ ਰਿਹਾ ਹੋਵੇ ਪਾਸੇ ਹੌਲੀ ਹੌਲੀ, ਤਾਂ ਦੂਜੇ ਸਕੇ ਭਰਾ ਦੇ ਅੱਗ ਲੱਗ ਜਾਂਦੀ ਹੈ ਕਿ ਯਾਰ ਇਹ ਕੀ ਕਹਿੰਦਾ ਹੋਊਗਾ, ਠੀਕ ਹੈ। ਤੇ ਹੁਣ ਕੀ ਭਗਵੰਤ ਮਾਨ ਦੇ ਅੱਗ ਨਾ ਲੱਗੀ ਹੋਊ? ਮੇਰੀ ਮੇਰੀ ਗੈਰ ਹਾਜ਼ਰੀ ਦੋ ਮੀਟਿੰਗਾਂ ਦੇ ਵਿੱਚ ਮੇਰੇ ਵਿਧਾਇਕਾਂ ਨੇ, ਮੇਰੇ ਮੰਤਰੀਆਂ ਨੇ ਕੀ ਕੁਛ ਦੱਸਦਾ ਹੋਊਗਾ ਉੱਥੇ। ਲੱਗਦਾ ਹੈ ਕਿ ਭਗਵੰਤ ਮਾਨ ਨੂੰ ਦਿੱਲੀ ਬੁਲਾ ਲਿਆ ਜਾਊਗਾ ਤੇ ਬੁਲਾ ਕੇ ਹੁਣ ਜਿਵੇਂ ਹਸਪਤਾਲ ਜਾ ਕੇ ਬਾਂਹ ਮਰੋੜਨ ਵਾਲੀ ਗੱਲ ਆ ਰਹੀ ਸੀ ਸਾਹਮਣੇ ਵੀ ਸੰਦੀਪ ਪਾਠਕ ਬਾਂਹ ਮਰੋੜਨ ਨਹੀਂ ਗਿਆ ਸੀ ਵੀ ਅਸਤੀਫਾ ਦੇ ਦੇ, ਉਹ ਵੀਰ ਗਿਆ। ਹੁਣ ਇਹੀ ਚੀਜ਼ ਹੈ ਵੀ ਉਹਨੂੰ ਸਾਰੀਆਂ ਜਿਹੜੀਆਂ ਰਿਪੋਰਟਾਂ ਨਾ ਮੇਰੇ ਖਿਆਲ ਮੁਤਾਬਕ ਵੀ ਸਾਰੀਆਂ ਇਕੱਠੀਆਂ ਕਰਕੇ ਵਿਧਾਇਕਾਂ ਤੋਂ, ਮੰਤਰੀਆਂ ਤੋਂ ਉਹ ਇੱਕ ਖਾਕਾ ਤਿਆਰ ਕਰ ਲਿਆ ਜਾਊਗਾ। ਖਾਕਾ ਤਿਆਰ ਕਰਕੇ ਭਗਵੰਤ ਮਾਨ ਨੂੰ ਜਿਹੜਾ ਦਿੱਲੀ ਅੱਗੇ ਕੇਜਰੀਵਾਲ ਆਉਂਦਾ ਸੀ ਢੋਲ ਢਮੱਕਿਆਂ 'ਚ ਆਉਂਦਾ ਹੁੰਦਾ ਸੀ ਨਾ, ਪਤਾ ਸੀ ਕਿ ਕੇਜਰੀਵਾਲ ਆ ਰਿਹਾ, ਹੁਣ ਪਤਾ ਹੀ ਨਹੀਂ ਲੱਗਦਾ ਕਦੋਂ ਆ ਕੇ ਮੀਟਿੰਗ ਕਰਕੇ ਮੁੜ ਗਿਆ, ਇੰਨਾ ਕੁ ਤਾਂ ਪ੍ਰਭਾਵ ਘਟ ਗਿਆ ਨਾ। ਹੋ ਸਕਦਾ ਕਿ ਭਗਵੰਤ ਮਾਨ ਨੂੰ ਅਗਲੇ ਦਿਨਾਂ ਦੇ ਵਿੱਚ ਦਿੱਲੀ ਬੁਲਾ ਲਿਆ ਜਾਵੇ ਤੇ ਦਿੱਲੀ ਬੁਲਾ ਕੇ ਉਹ ਸਾਰੀ ਰਿਪੋਰਟ ਉਹਦੇ ਮੂਹਰੇ ਪੇਸ਼ ਕਰ ਦਿੱਤੀ ਜਾਵੇ ਵੀ ਆਹ ਦੇਖ ਤੇਰੇ ਵਿਧਾਇਕ, ਤੇਰੇ ਮੰਤਰੀ ਤੇਰੇ ਇੰਨੇ ਕੁ ਖੁਸ਼ ਹੈ ਤੇ ਇੰਨੇ ਕੁ ਨਾ ਖੁਸ਼ ਹੈ, ਇਸ ਕਰਕੇ ਤੇਰਾ ਪਾਸੇ ਹੋ ਜਾਣਾ ਬਣਦਾ ਹੈ, ਤੂੰ ਇੱਥੇ ਇੱਥੇ ਆਹ ਨੁਕਸਾਨ ਕਰਤੇ। ਉਹ ਕਈ ਸਾਰੀਆਂ ਚੀਜ਼ਾਂ ਉਹ ਕਹਿੰਦੇ ਵੀ ਇਹ ਉਹ ਕੋਈ ਜਨਾਨੀ ਕਹਿੰਦੀ ਵੀ ਮੈਂ ਨਹੀਂ ਇਹਦੇ ਵਸਣਾ, ਉਹ ਬੰਦੇ ਇਕੱਠੇ ਹੋਏ, ਪੇਕੇ ਸੱਦੇ, ਸਹੁਰੇ ਬੈਠੇ, ਪੰਚਾਇਤ ਬੈਠੀ ਵੀ ਕਿਉਂ ਨਹੀਂ ਵਸਣਾ, ਸੋਹਣਾ ਸੁਨੱਖਾ ਸਭ ਕੁਛ ਹੈ, ਕੰਮ ਕਰਦਾ, ਨਸ਼ਾ ਨਹੀਂ ਕਰਦਾ। ਉਹ ਕਹਿੰਦੇ ਵੀ ਨਹੀਂ ਕੁਛ ਨਹੀਂ, ਜਦੋਂ ਇਹ ਰੋਟੀ ਜਦੋਂ ਖਾਂਦਾ ਪੀਂਦਾ ਨਾ ਉਦੋਂ ਇਹਦੀ ਦਾੜੀ ਹਿਲਦੀ ਹੈ, ਮੈਂ ਤਾਂ ਨਹੀਂ ਵਸਣਾ ਇਹਦੇ ਤੇ। ਮਤਲਬ ਕਿ ਜੇ ਤਾਂ ਇਹ ਚੀਜ਼ਾਂ ਵੀ ਭਗਵੰਤ ਮਾਨ ਨਾਲ ਵੀ ਬਸ ਨਹੀਂ ਵਸਣਾ, ਤੈਨੂੰ ਪਾਸੇ ਕਰਨਾ, ਤਾਂ ਫਿਰ ਮੈਂ ਅੱਗੇ ਵੀ ਕਿਹਾ, ਮੈਂ ਹੁਣ ਵੀ ਕਹਿੰਦਾ ਲਾਸਟ ਦੇ ਵਿੱਚ ਵੀ ਇਹਦੇ ਨਾਲੋਂ ਬਿਹਤਰ ਹੋਊਗਾ ਇੱਕ ਇੱਕ ਥੋੜ੍ਹੀ ਜਿਹੀ ਗੈਰਤ ਰਹਿ ਜਾਊਗੀ ਕਿ ਮੈਂ ਅਸਤੀਫਾ ਦਿੱਤਾ ਹੈ, ਹੁਣੇ ਖਬਰਾਂ ਪਹੁੰਚ ਰਹੀਆਂ ਉਹਨਾਂ ਕੋਲੇ, ਵੇਟ ਕਰਨ ਦੀ ਲੋੜ ਨਹੀਂ, ਪਰ ਜਿਹੜੇ ਹਾਲਾਤ ਬਣ ਰਹੇ ਆ ਉਹਦੇ ਮੁਤਾਬਕ ਉਹ ਡਾਟਾ, ਉਹ ਖਾਕਾ ਤਿਆਰ ਕਰਕੇ ਭਗਵੰਤ ਮਾਨ ਨੂੰ ਵਿਖਾਇਆ ਜਾਊਗਾ, ਤੇਰੇ ਹੱਕ ਦੇ ਵਿੱਚ ਪੰਜਾਬ ਵੀ ਨਹੀਂ ਜਾ ਰਿਹਾ, ਤੇਰੇ ਹੱਕ ਦੇ ਵਿੱਚ ਤੇਰੇ ਵਿਧਾਇਕ, ਤੇਰੇ ਮੰਤਰੀ ਵੀ ਨਹੀਂ ਜਾ ਰਹੇ, ਤੇ ਕਾਕਾ ਜੀ ਅਸਤੀਫਾ ਦੇ ਕੇ ਤੂੰ ਪਿੱਛੇ ਹਟ ਜਾ, ਠੀਕ ਹੈ। ਇੰਨੀ ਕੁ ਰਿਕੁਐਸਟ ਕਰ ਲਈ ਜੋ ਉਹਦੀ ਮੰਨਦੇ ਆ ਵੀ ਮੈਨੂੰ ਕਿਸੇ ਅ, ਸਨਮਾਨਯੋਗ ਅਹੁਦੇ ਤੇ ਹੋਰ ਰੱਖ ਲਓ, ਠੀਕ ਹੈ। ਤੇ ਨਹੀਂ ਜੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਇਆ ਨਾ, ਜਿਹੜੀਆਂ ਚੀਜ਼ਾਂ ਆ ਰਹੀਆਂ ਨਿਕਲ ਕੇ, ਤੇ ਫਿਰ ਉਹ ਬਹੁਤ ਬੁਰੀ ਤਰ੍ਹਾਂ ਲਾਉਣਗੇ। ਭਵਿੱਖ ਦਾ ਕੌਣ ਹੋਊਗਾ ਮੁੱਖ ਮੰਤਰੀ, ਇਹ ਅਜੇ ਮਤਲਬ ਅ, ਭਵਿੱਖ ਦੇ ਗਰਭ ਦੇ ਵਿੱਚ ਹੈ ਵੀ ਕਿਹਨੇ ਉਹ ਕੁਰਸੀ ਸਾਂਭਣੀ ਹੈ। ਪਰ ਇਹ ਚੀਜ਼ਾਂ ਚੱਲ ਪਈਆਂ ਕਿ ਬਹੁਤ ਪਾੜਾ ਵੱਧ ਗਿਆ, ਇਹਦੇ ਨਤੀਜੇ ਕੀ ਆਉਣਗੇ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ।
ਬਹੁਤ ਧੰਨਵਾਦ। C M ਭਗਵੰਤ ਮਾਨ ਨਾਲ ਜਿਵੇਂ ਜਸਵਿੰਦਰ ਸਿੰਘ ਜੈਤੋ ਨੇ ਦੱਸਿਆ ਬਹੁਤ ਬੁਰੀ ਹੋਣ ਜਾ ਰਹੀ ਹੈ। ਉਹਨੂੰ ਖੁਦ ਨੂੰ ਨਹੀਂ ਪੁੱਛਿਆ ਜਾ ਰਿਹਾ, ਜਿਹੜੇ ਉਹਦੇ ਆਪਦੇ ਮੰਤਰੀ ਹੈ ਉਹਨਾਂ ਨੂੰ ਬੁਲਾਇਆ ਜਾ ਰਿਹਾ, ਸੀਐਮ ਨੂੰ ਪੁੱਛਿਆ ਨਹੀਂ ਜਾ ਰਿਹਾ। ਹੁਣ ਦਿੱਲੀ ਦੇ ਵਿੱਚ ਬੁਲਾਉਣ ਦਾ ਕਾਰਨ ਇਹ ਸੀ ਉਹਨੂੰ ਦਿਖਾਉਣਾ ਸ਼ੀਸ਼ਾ। ਜਦੋਂ ਕਿਸੇ ਬੰਦੇ ਦੀ ਪੀਤੀ ਹੋਵੇ ਨਾ ਰਾਤ ਨੂੰ, ਉਹਨੂੰ ਪਤਾ ਨਹੀਂ ਲੱਗਦਾ ਵੀ ਰਾਤ ਸਬਜ਼ੀ ਕਾਹਦੀ ਬਣਾਈ ਸੀ, ਮੈਂ ਰੋਟੀਆਂ ਕਿੰਨੀਆਂ ਖਾਧੀਆਂ। ਉਹੀ ਗੱਲ ਭਗਵੰਤ ਮਾਨ ਨਾਲ ਹੋਣੀ ਹੈ। ਭਗਵੰਤ ਮਾਨ ਨੂੰ ਇਹ ਨਹੀਂ ਪਤਾ ਮੈਂ ਪੰਜਾਬ ਦੇ ਵਿੱਚ ਸਟੇਜਾਂ ਤੇ ਕੀ ਕਿਹਾ, ਲੋਕਾਂ ਨੂੰ ਕੀ ਕਿਹਾ, ਕੀ ਵਾਅਦੇ ਕੀਤੇ, ਕੀ ਦਾਅਵੇ ਕੀਤੇ, ਕੀ ਕੁਛ ਕਰ ਰਹੇ ਆ। ਉਹਨਾਂ ਕੋਲੇ, ਦਿੱਲੀ ਵਾਲਿਆਂ ਕੋਲੇ ਨਿੱਕੀ ਨਿੱਕੀ ਗੱਲ ਉਹਦੀ ਨੋਟ ਹੈ। ਹੁਣ ਹੁਣ ਜਦੋਂ ਸ਼ੀਸ਼ਾ ਵਿਖਾਇਆ ਜਾਣਾ, ਉਹਨੂੰ ਕਿਹਾ ਜਾਣਾ ਵੀ ਤੂੰ ਪੰਜਾਬ ਦੇ ਵਿੱਚ ਆਹਾ ਕੰਮ ਕਰ ਰਿਹਾ ਸੀ, ਇਹ ਲੋਕਾਂ ਨੂੰ ਪਸੰਦ ਨਹੀਂ। ਪਰ ਜਿਹੜੇ ਬਾਨਵੇਂ ਦੇ ਬਾਨਵੇਂ ਆ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਤੁਸੀਂ C M ਭਗਵੰਤ ਮਾਨ ਦਾ ਸਾਥ ਦਿਓ। ਤੁਸੀਂ ਪੰਜਾਬ ਦੇ ਜੰਮੇ ਹੋ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਕੇਜਰੀਵਾਲ ਨੇ ਫਤਵਾ ਨਹੀਂ ਦਿੱਤਾ। ਪਰ ਜੇਕਰ ਤੁਸੀਂ ਉਹ ਪਿਛਲੀਆਂ ਸਰਕਾਰਾਂ ਵਾਂਗੂ, ਉਹਨਾਂ ਰਿਮੋਟ ਤੇ ਚੱਲਣ ਵਾਲੀਆਂ ਸਰਕਾਰਾਂ ਵਾਂਗੂ ਦਿੱਲੀ ਵਾਲਿਆਂ ਦੇ ਬਣਨਾ, ਫਿਰ ਤੁਸੀਂ ਪੰਜਾਬ ਦੇ ਨਹੀਂ। ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਬਾਨਵਿਆਂ ਨੂੰ ਤੁਸੀਂ ਕਿਸੇ ਪਾਰਟੀ 'ਚ ਜਾ ਵੜਿਓ, ਤੁਹਾਨੂੰ ਵੀ ਮੂੰਹ ਨਹੀਂ ਲਾਉਣਾ। ਪਰ ਜੇ ਤੁਸੀਂ ਸਾਥ ਦੇਣਾ ਤਾਂ C M ਭਗਵੰਤ ਮਾਨ ਦਾ ਦਿਓ, ਸੋਚ ਸਮਝ ਕੇ ਦਿਓ। ਅਸੀਂ ਨਹੀਂ ਕਹਿੰਦੇ C M ਦਾ ਦਿਓ, ਪਰ ਸੋਚੋ ਜੇ ਇਹ 'ਚ ਗਲਤੀ ਹੈ ਤਾਂ ਗਲਤੀ ਇਹਨੂੰ ਅਹਿਸਾਸ ਕਰਾਓ ਵੀ ਤੇਰੇ 'ਚ ਗਲਤੀ C M ਮਾਨ। ਪਰ ਹਰੇਕ ਪਾਰਟੀ ਦੇ ਵਿੱਚ ਧੜੇ ਬਣਦੇ ਜਾ ਰਹੇ ਆ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਧੜੇ ਬਣਨੇ ਸ਼ੁਰੂ ਹੋ ਗਏ ਆ। C M ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹੁਣ ਦੀਆਂ ਜਾਣੀ ਕਿ ਜਿਹੜੀਆਂ ਚਾਲਾਂ ਸੀ ਉਹ ਚੱਲ ਰਹੀਆਂ ਸੀ, ਉਹ ਸਾਬਤ ਹੁੰਦੀਆਂ ਦਿਸ ਰਹੀਆਂ। ਨਵੀਂ ਦੀ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ, ਇਜਾਜ਼ਤ ਦੇ ਦਿਓ, ਧੰਨਵਾਦ।